ਉਹ ਭਾਬੀ,
ਹਾਂ, ਕੀ ਹੋਇਆ?
ਉਹ ਆ ਕਾਰ ਦੇ ਤੌਲੀਏ ਧੋਣੇ ਸੀ ਤੇ ਚੱਜ ਨਾਲ ਧੋਣੇ ਸੀ। ਆ ਕਿੰਨਾ ਗੰਦ ਹੈਗਾ ਇਹਨਾਂ ਵਿੱਚ।
ਗੰਦ ਆ? ਉਹ ਭਰਾਵਾ, ਚੰਗੀ ਤਰ੍ਹਾਂ ਤੇ ਧੋਤੇ ਹੋਏ ਆ। ਉਹ ਇ- ਇਸ ਤਰ੍ਹਾਂ ਹੀ ਧੁੱਪਦੇ ਆ। ਮੇਰੀ ਗੱਲ ਸੁਣ, ਕਿੰਨਾ ਟਾਈਮ ਲਾਇਆ? ਇੱਕ ਘੰਟੇ ਹੋ ਗਏ ਮਸ਼ੀਨ ਦੇ ਵਿੱਚ ਧੁੱਪਣ ਦੇ, ਹੁਣ ਧੋਈ ਥੋੜਾ ਜਾਣੇ ਆ।
ਉਹ ਜ਼ਰੂਰੀ ਆ ਮਸ਼ੀਨ 'ਚ ਹੀ ਧੋਣੇ ਆ? ਹੱਥ ਵੀ ਤੇ ਦਿੱਤੇ ਰੱਬ ਨੇ, ਹੱਥ ਨਾਲ ਧੋ ਲੈਣੇ ਸੀ।
ਆਹਾ ਹਾ ਹਾ, ਇੰਨੀ ਠੰਡ ਤੇ ਮੈਂ ਹੱਥ ਨਾ ਧੋਵਾਂ? ਉਹ ਵੈਸੇ ਵੀ ਇਹ ਰੰਗ ਇਸ ਤਰ੍ਹਾਂ ਦਾ ਹੈਗਾ, ਇਸ ਤਰ੍ਹਾਂ ਦੇ ਹੀ ਧੁੱਪਣੇ ਆ। ਜੇ ਜ਼ਿਆਦਾ ਹੈਗਾ ਧੋ ਲਾ ਆਪੇ।
ਓਏ ਨਾ ਉਹ ਇਹ ਨਾ ਕੰਮ ਨਾ ਕਰਨ ਦੇ ਬਹਾਨੇ ਆ, ਘਰ ਦੇ ਵਿੱਚ ਗਰਮ ਪਾਣੀ ਵੀ ਹੋ ਸਕਦਾ ਵਾ।
ਹੱਥ ਜੋੜੇ, ਮੈਨੂੰ ਕੰਮ ਕਰਨ ਦੇ।
ਆਏ ਹਾਏ, ਆ ਕੀ ਕੀਤਾ ਵਾਲਾਂ ਨੂੰ?
ਕੀ ਕੀਤਾ ਵਾਲਾਂ ਨੂੰ? ਕੀ ਹੋਇਆ ਵਾ?
ਓਏ ਆ ਤੇ ਜਮਾਂ ਹੀ ਘੋੜੇ ਦੀ ਪੂੰਛ ਲੱਗਣ ਦੀ ਆ।
ਤੈਨੂੰ ਜ਼ਿਆਦਾ ਪਤਾ ਵਾ? ਟ੍ਰੈਂਡਿੰਗ ਦੇ ਵਿੱਚ ਹੈਗੇ ਅੱਜ ਕੱਲ।
ਉਹ ਸਵਾਹ ਟ੍ਰੈਂਡਿੰਗ, ਇਹ ਤਾਂ ਐਂ ਲੱਗਣ ਦਾ ਜਿਵੇਂ ਤੁਸੀਂ ਤੰਦੂਰ 'ਚ ਡਿੱਗੇ ਹੋਵੋ।
ਉਹ ਜਾ ਜਾ ਜਾ, ਕੰਨ ਤੇ ਨਾ ਖਾਲੀ, ਇੰਨੇ ਮਹਿੰਗੇ ਮੈਂ ਕਰਾ ਕੇ ਆਈ ਆ ਤੇ ਆਂਦਾ ਤੰਦੂਰ ਦੀ ਉਹ ਉੱਥੇ।
ਹਾਏ ਹਾਏ ਹਾਏ, ਹੋਰ ਕੋਈ ਰੰਗ ਨਹੀਂ ਮਿਲਿਆ ਸੀ ਕਰਾਉਣ ਨੂੰ?
ਹੋ ਹੋਰ ਕਿਹੜਾ ਕਰਾਂਦੀ?
ਕਰਾਤੀ ਬੇਤੀ।
ਲਾਲ ਰੰਗ ਕਰਾ ਲੈਣਾ ਸੀਗਾ ਮੈਂ।
ਨਾਲੇ ਨਾ ਆ ਰੰਗ ਰੁੰਗ ਕਰਾਉਣਾ ਚੰਗਾ ਨਹੀਂ ਲੱਗਦਾ। ਨਾਲੇ ਤੁਸੀਂ ਭਾਈ ਤੋਂ ਪੁੱਛਿਆ ਸੀ ਜਾਂ ਰੰਗ ਕਰਾਉਣ ਤੋਂ ਪਹਿਲਾਂ?
ਕੀ ਮਤਲਬ ਤੇਰਾ? ਹੁਣ ਮੈਨੂੰ ਇੱਕ ਇੱਕ ਗੱਲ ਦੀ ਸਾਰਿਆਂ ਕੋਲ ਪਰਮਿਸ਼ਨ ਲੈਣੀ ਪਊਗੀ ਕਿ ਅੱਜ ਮੈਂ ਆਹ ਵਾਲਾ ਕਰਵਾ ਲਵਾਂ ਰੰਗ, ਅੱਜ ਮੈਂ ਆਹ ਵਾਲਾ ਰੰਗ ਕਰਵਾ ਲਵਾਂ? ਇਹ ਟ੍ਰੈਂਡਿੰਗ ਤੇ ਜਾਂ ਮੈਂ ਕੱਲ ਸਲੂਨ ਤੇ ਗਈ, ਮੈਂ ਕਰਾਈ ਸੀਗੀ ਆਪੇ ਜਾ।
ਸਾਡੇ ਘਰ ਦੇ ਵਿੱਚ ਜਨਾਨੀ ਨੇ ਕੋਈ ਵੀ ਕੰਮ ਕਰਨਾ ਹੋਵੇ ਨਾ ਤਾਂ ਬੰਦੇ ਤੋਂ ਪੁੱਛ ਕੇ ਕਰਦੀ ਆ।
ਓ ਹੈਲੋ, ਜ਼ਿਆਦਾ ਨਾ ਮੇਰੇ ਤੇ ਰੋਬ ਜਿਹਾ ਨਾ ਝਾੜ, ਤੂੰ ਦਿਓਰ ਹੈਗਾ ਨਾ, ਦਿਓਰ ਬਣ ਕੇ ਰਹਿ।
ਇੱਕ ਤੇ ਨਾ ਭਾਈ ਨੇ ਜਾਰੀ ਤੁਹਾਨੂੰ ਢਿੱਲ ਦਿੱਤੀ ਹੋਈ ਆ, ਮੈਨੂੰ ਲੱਗਦਾ ਭਾਈ ਨਾਲ ਅੱਜ ਗੱਲ ਕਰਨੀ ਪੈਣੀ ਮੈਨੂੰ।
ਤੂੰ ਨਾ ਜਿਹਦੇ ਨਾਲ ਮਰਜ਼ੀ ਗੱਲ ਕਰ ਲਾ, ਉਹ ਨਾਲੇ ਵੇਖਾਂਗੀ ਮੈਂ ਵੀ ਉਦੋਂ ਜਦੋਂ ਤੇਰੀ ਜਨਾਨੀ ਆਊਗੀ ਨਾ, ਕਿੰਨਾ ਕੁ ਤੂੰ ਉੱਤੇ ਰੋਕਾਂ ਟੋਕਾ ਲਾਣਾ ਦੂਜਿਆਂ ਦੀਆਂ, ਕੀ ਕਹਿੰਦੇ ਧੀਆਂ ਦੇ ਤੇ ਬੜੀ ਛੇਤੀ ਕਹਿੰਦਾ ਆਹ ਕੀ ਕਰਾਇਆ, ਉਹ ਕੀ ਕਰਾਇਆ। ਆਪਣੇ ਕੰਮ ਨਾਲ ਮਤਲਬ ਰੱਖਿਆ ਕਰ, ਫਾਲਤੂ ਦੇ ਨਾ ਮੇਰੇ ਕੰਮ ਦੇ ਵਿੱਚ ਇੰਟਰਫੇਰੈਂਸ ਨਾ ਕਰਿਆ ਕਰ।
ਇਸ ਘਰ ਦੇ ਵਿੱਚ ਨਾ ਮੈਂ ਵੀ ਰਹਿਣਾ ਵਾਂ ਤੇ ਜੋ ਮੈਨੂੰ ਚੀਜ਼ ਗਲਤ ਲੱਗੂਗੀ ਨਾ ਮੈਂ ਬੋਲੂੰਗਾ।
ਵੇ ਮੇਰੀ ਗੱਲ ਸੁਣ, ਆ ਮੂੰਹ ਚੁੱਕ ਕੇ ਬਾਰ-ਬਾਰ ਮੇਰੇ ਕੋਲ ਨਾ ਮੇਰੀਆਂ ਹੀ ਸ਼ਿਕਾਇਤਾਂ ਲੈ ਕੇ ਨਾ ਆ ਜਾਇਆ ਕਰ। ਆ ਮੇਰੇ ਤੇ ਨਾ ਫਾਲਤੂ ਦੀਆਂ ਪਾਬੰਦੀਆਂ ਲਾਉਣ ਦੀ ਲੋੜ ਨਹੀਂ ਹੈਗੀ। ਆਪ ਦੀ ਜਨਾਨੀ ਆਊਗੀ ਨਾ, ਉੱਤੇ ਰੋਕ ਟੋਕ ਕਰੀ, ਉੱਤੇ ਲਾਈ ਪਾਬੰਦੀਆਂ।
ਉਹ ਭਾਬੀ, ਇੱਥੇ ਹੀ ਚੁੱਪ ਹੋਇਓ ਤਾਂ ਵਧੀਆ ਵਾ। ਖਬਰਦਾਰ ਅੱਜ ਤੋਂ ਬਾਅਦ ਮੇਰੀ ਜਨਾਨੀ ਦਾ ਨਾਮ ਲਿੱਤਾ ਆਪਣੀ ਜ਼ੁਬਾਨ ਤੋਂ। ਤੇ ਹਾਲੇ ਉਹ ਇਸ ਘਰ ਦੇ ਵਿੱਚ ਨਹੀਂ ਆਏ, ਪਹਿਲਾਂ ਤੁਸੀਂ ਉਹਦੇ ਦਿਵਾਲੇ ਹੋ ਗਏ ਜੇ। ਨਾਲੇ ਅੱਜ ਤੋਂ ਬਾਅਦ ਜੇ ਉਹਦਾ ਨਾਂ ਲਿੱਤਾ ਨਾ ਤਾਂ ਨਾਸਾਂ ਭੰਨ ਦੂੰਗਾ ਮੈਂ।
ਓ ਹੈਲੋ, ਆ ਜਿਹੜੀਆਂ ਫਾਲਤੂ ਜਿਹੀਆਂ ਗੱਲਾਂ ਨਾ ਮੇਰੇ ਸਾਹਮਣੇ ਨਾ ਕਰੀ। ਤੂੰ ਮੈਨੂੰ ਹੱਥ ਲਾ ਕੇ ਤੇ ਵੇਖ, ਚਾਰ ਇਧਰੋਂ ਤੈਨੂੰ ਮੈਂ ਨਾ ਧਰਾਂਗੀ ਤੇ ਫੇਰ ਦੱਸੀ।
ਆਏ ਹਾਏ, ਫੇਰ ਸ਼ੁਰੂ ਹੋ ਗਈ। ਇਹਦਾ ਰੋਜ਼ ਦਾ ਸਿਆਪਾ ਇਹੀ ਕੁਛ ਹੈ। ਮੈਂ ਕਹਿੰਦੀ ਦਿਨ ਚੜ੍ਹਦੇ ਚਿੜ ਚਿੜ ਸ਼ੁਰੂ ਹੋ ਜਾਂਦੀ ਹੈ ਇਹਦੀ। ਪਤਾ ਨਹੀਂ ਕਿਹੜਾ ਵੇਲਾ ਸੀ ਜਿਹੜਾ ਸਾ- ਇਹਨੇ ਸਾਡੇ ਘਰ ਪੈਰ ਪਾਇਆ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਸ਼ਰਮ ਨਹੀਂ ਆਉਂਦੀ ਹੈ। ਭਰਾਵਾਂ ਵਰਗਾ ਦਿਓਰ, ਉਹਦੇ ਨਾਲ ਹੀ ਹੱਥੀਂ ਪੈ ਜਾਂਦੀ ਹਰ ਵੇਲੇ, ਬੇਵਕੂਫ ਜਿਹੀ।
ਉਹ ਤੂੰ ਜ਼ਿਆਦਾ ਨਾ ਮੇਰੇ ਸਾਹਮਣੇ ਬਕਵਾਸ ਨਾ ਕਰ, ਇਹੋ ਜਿਹੀਆਂ ਗੱਲਾਂ ਮੈਨੂੰ ਅੱਜ ਤੋਂ ਬਾਅਦ ਕੀਤੀਆਂ ਨਾ, ਇੱਕ ਮਾਰਾਂਗੀ ਮੂੰਹ ਤੇ ਚਪੇੜ ਤੇਰੇ।
ਤੇ ਕੋਈ ਗੱਲ ਨਹੀਂ, ਭਾਈ ਨੂੰ ਕਰ ਦੇਣਾ ਮੈਂ ਫੋਨ, ਵੇਖਦਾ ਕੌਣ ਮੈਨੂੰ ਹੱਥ ਲਾਉਂਦਾ ਇਸ ਘਰ ਦੇ 'ਚ।
ਤੂੰ ਜਿਹਨੂੰ ਮਰਜ਼ੀ ਫੋਨ ਕਰਦੇ, ਮੇਰੇ ਨਾਲ ਨਾ ਪਿੱਛੇ ਹੋ ਕੇ ਗੱਲ ਕਰਿਆ ਕਰ।
ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ?
ਧੱਕੇ ਮਾਰਨ ਡਈ ਮੇਰੇ ਮੁੰਡੇ ਨੂੰ।
ਨਾ ਨਾ, ਸ਼ਰਮ ਕਿੱਥੋਂ ਹੋਣੀ ਆ?
ਉਹ ਮੰਮੀ, ਤੁਸੀਂ ਪੂਰੀ ਗੱਲ ਸੁਣ ਤੇ ਲਓ, ਇਹ ਕਿੱਡੀ ਬਕਵਾਸ ਕਰਦਾ, ਤੁਸੀਂ ਉਹ ਨਹੀਂ ਸੁਣੀ?
ਸਾਰੀ ਸੁਣੀ ਆ ਮੈਂ, ਸਾਰੀ ਉੱਥੇ ਖਲੋ ਕੇ ਸੁਣਦੀ ਵੀ ਸੀ, ਤੇਰੀ ਕਰਤੂਤਾਂ ਵੇਖਣੀ ਪਈਆਂ ਸਾਰੀਆਂ।
ਆਹੋ, ਬਸ ਘਰ ਦੇ ਵਿੱਚ ਆਹੀ ਸਹੀ ਆ, ਬਾਕੀ ਸਾਰੇ ਤਾਂ ਗਲਤੀ ਆ।
ਮੈਂ ਕਿਹਾ ਮਾਂ ਪਿਓ ਨੂੰ ਖਰੇ ਕੀ ਅਕਲ ਹੀ ਨਹੀਂ ਸੀ, ਰੁੜ ਕੇ ਦੋ ਸਾਲ ਹੋਰ ਰੱਖ ਲੈਂਦੇ, ਤੈਨੂੰ ਅਕਲ ਤੇ ਸਿਖਾ ਦਿੰਦੇ।
ਮੇਰੀ ਗੱਲ ਸੁਣੋ, ਮੇਰੇ ਮਾਂ ਪਿਓ ਤੇ ਨਾ ਜ਼ਿਆਦਾ ਨਾ ਜਾਓ ਤੁਸੀਂ, ਇਹਦੇ ਮਾਂ ਮਾਂ ਹੈਗੇ ਜੇ ਨਾ, ਅਕਲ ਥੋੜੀ ਇਹਨੂੰ ਦੇ ਦਿੰਦੇ, ਵੱਡਿਆਂ ਨਾਲ ਗੱਲ ਕਿਤਨਾ ਕਰਨੀ ਆ।
ਉਹ ਮੈਨੂੰ ਬਥੇਰੀ ਅਕਲ ਆ, ਅਕਲ ਦੇ ਵਿੱਚ ਰਹਿ ਕੇ ਗੱਲ ਕਰਨਿਆ ਮੈਂ, ਧੱਕੇ
ਨੂੰ ਤਾਂ ਕਿਹੜਾ ਨਹੀਂ,
ਹਾਂ,
ਧੁੱਕੇ ਨਹੀਂ ਮਾਰਨਿਆ ਮੈਂ।
ਤੂੰ ਕਿਹੜੀ ਵੱਡਿਆਂ ਵਾਲੀ ਗੱਲ ਕਰਨ ਡਈ ਉਹਦੇ ਨਾਲ? ਵੱਡੀ ਬੰਨੀ ਹੈ, ਕਿਹੜੀ ਵੱਡਿਆਂ ਵਾਲੀ ਗੱਲ ਹੈ? ਚਪੇੜ ਮੈਂ ਮਾਰਨੀ ਹੂੰ, ਇਹ ਕਰਨਾ ਉਹ ਕਰਨਾ, ਲਾ ਕੇ ਦਿਖਾ ਹੱਥ, ਮੈਂ ਹੈਗੀ ਕੋਲ, ਲਾ ਮੇਰੇ ਮੁੰਡੇ ਤੇ ਹੱਥ।
ਮੇਰੀ ਮੇਰੀ ਗੱਲ ਸੁਣੋ, ਜੇ ਚਪੇੜ ਲਾਉਣ ਤੱਕ ਨੌਬਤ ਆ ਜਾਊਗੀ ਨਾ, ਉਹ ਵੀ ਮੈਂ ਲਾ ਦਾਂਗੀ, ਕਿਉਂਕਿ
ਹਾਂ ਸੁਣਾ। ਹਾਂ ਅੱਛਾ
ਬਸ
ਇਹਨੂੰ ਥੋੜੀ ਅਕਲ ਸਿਖਾ ਲਓ।
ਅੱਛਾ ਅੱਛਾ, ਲਾ ਕੇ ਦਿਖਾ, ਮੇਰੇ ਸਾਹਮਣੇ ਲਾ, ਮੈਂ ਹੁਣ ਤੈਨੂੰ ਦੱਸਣੀ ਆ।
ਆ ਵੇਖ ਲੈ ਜੇ ਆ ਇੰਨੀ ਕੁ ਅਕਲ ਹੈਗੀ ਆ
ਆਹ ਤੇ ਮੈਨੂੰ ਮਜਬੂਰ ਕਰਨ ਦੇ, ਜੇ ਸੱਚੀ ਲੱਗ ਗਈ ਨਾ ਚਪੇੜ ਤੇ ਫੇਰ ਮੈਨੂੰ ਨਾ ਕਹੀ ਤੂੰ।
ਤੇ ਕੋਈ ਨਾ, ਮੈਂ ਵੀ ਵੇਖ ਲੈਣਾ ਵਾ, ਅੱਜ ਹੱਥ ਚੁੱਕ ਕੇ ਵਿਖਾ ਲਓ ਤੁਸੀਂ।
ਤੂੰ ਮੇਰੇ ਨਾਲ ਨਾ ਜ਼ਿਆਦਾ ਬਕਵਾਸ ਨਾ ਕਰ।
ਨਹੀਂ ਮੈਨੂੰ ਦੱਸ ਕਿਹੜੀਆਂ ਗੱਲਾਂ ਉਹਨੇ ਗਲਤ ਕੀਤੀਆਂ ਤੇਰੇ ਨਾਲ?
ਕੀ ਹੋਇਆ ਵਾ?
ਮੈਂ ਕਿਹੜੀਆਂ ਗੱਲਾਂ ਗਲਤ ਕੀਤੀਆਂ?
ਕੀ ਹੋਇਆ ਭੈਣ ਜੀ?
ਵਾਲਾਂ ਦਾ ਕੇ ਨਹੀਂ, ਵਾਲਾਂ ਦਾ
ਉਹ ਚੁੱਪ ਕਰੋ, ਚੁੱਪ ਕਰੋ।
ਕਿਰਨ, ਤੂੰ ਵੀ ਇੱਕ ਮਿੰਟ ਚੁੱਪ ਕਰ ਜਾ ਕਿਰਨ, ਤੇਰੀ ਜ਼ੁਬਾਨ ਬਹੁਤ ਲੱਤਰ ਲੱਤਰ ਚਲਦੀ ਪਈ ਆ।
ਕੇ ਹੈ ਹੀ ਹੈ, ਜਾਲਾ ਜਿਹਾ ਬਣਾ ਕੇ ਆ ਗਈ ਹੈ।
ਤੂੰ ਮੁੰਡੇ ਨੂੰ ਹੁੰਦੀ ਕੌਣ ਹੱਥ ਲਾਉਣ ਵਾਲੀ?
ਲੈ ਚਾਚੀ ਜੀ, ਤੁਸੀਂ ਤੇ ਮੇਰਾ ਸਾਥ ਦੋ, ਤੁਸੀਂ ਤੇ ਕਹਿੰਦੇ ਜੇ ਤੂੰ ਮੇਰੀ ਧੀਆਂ ਵਰਗੀ ਆ।
ਲੈ ਸਾਥ ਦੇਵੇ ਤੇ ਤੂੰ ਐਸੇ ਇਸ ਤਰ੍ਹਾਂ ਬੋਲੇ,
ਨਹੀਂ
ਹਾਂ ਗਲਤ।
ਇਸ ਤਰ੍ਹਾਂ ਬੋਲੇ ਨਾ।
ਧੀਆਂ ਵਰਗੀ, ਪਰ ਤੂੰ ਵੀ ਧੀ ਬਣ ਕੇ ਦਿਖਾ ਨਾ।
ਮੈਂ ਤੇ ਧੀ ਬਣੀ ਆ ਤੁਹਾਡੀ, ਇਹਨੂੰ ਸਮਝਾਓ ਆਪਣੇ ਲਾਡਲੇ ਨੂੰ।
ਉਹ ਧੀਆਂ ਧੀਆਂ ਹੀ ਹੁੰਦੀ ਹੈ।
ਉਹ ਨਾਲੇ ਚਾਚੀ ਨੇ ਨਾ ਗਲਤ ਚੀਜ਼ਾਂ ਵਿੱਚ ਸਾਥ ਨਹੀਂ ਦੇਣਾ, ਜਿਹੜੀ
ਆ
ਹਾਂ
ਚੀਜ਼ ਗਲਤ ਆ ਗਲਤ ਆ।
ਹਾਂ, ਗਲਤ ਚੀਜ਼ਾਂ ਸਾਥ ਨਹੀਂ ਨਾ ਦੇਣਾ, ਇਹਦਾ ਸਾਥ ਕਿਉਂ ਦੇਣ ਦੇ ਜੇ? ਤੁਹਾਨੂੰ ਪਤਾ ਕਿੰਨੀ ਬਕਵਾਸ।
ਤੇਰਾ ਦਵਾਂ ਬਗਾਨੀ ਆਈ ਦਾ ਸਾਥ ਦਵਾਂ ਤੇ
ਨਹੀਂ ਤੇਰਾ ਤਾਂ ਹੀ ਹੈ ਸਾਥ ਹੈ ਨਾ।
ਹਾਂ ਚਾਚੀ ਜਿਹੜਾ ਸਾਥ ਦੇਣ ਦੇ
ਆਪਣੇ ਪੁੱਤਰ ਦਾ ਨਾ
ਧੀਆਂ ਧੀਆਂ ਹੀ ਹੁੰਦੇ ਤੇ ਨੂੰਹਾਂ ਨੂੰਹਾਂ ਹੀ ਹੁੰਦੇ, ਤੇ ਆਪਣੀ ਹੱਦ ਵਿੱਚ ਰਹਿ, ਇਸ ਘਰ 'ਚ ਰਹਿਣਾ ਤੇ
ਸਹੀ ਆ ਉਹ।
ਮੈਂ ਆਪਣੀ ਹੱਦ 'ਚ ਹੀ ਹੈਗੀ, ਮੈਨੂੰ ਮੇਰੀ ਹੱਦ ਦੱਸਣ ਦੀ ਲੋੜ ਨਹੀਂ, ਇਹਨੂੰ ਆਪਣੀ ਹੱਦ 'ਚ ਰੱਖੋ।
ਹੱਦ ਚ ਹੈਗੀ ਹੈ। ਹਾਂ ਸਾਨੂੰ ਨਹੀਂ ਪਸੰਦ ਇਹ ਜਾਲੇ ਜੇ ਬਣਾ ਕੇ, ਕਿਹਨੂੰ ਪੁੱਛ ਕੇ ਬਣਾਏ ਜਾਲੇ?
ਆਹੋ
ਵੇਖ ਦੀ ਜ਼ਬਾਨ ਕੱਢੀ ਹੈ, ਹੈ ਨੂੰ ਅਕਲ ਕਿਸੇ ਨੇ ਸਿਖਾਈ? ਕਿੰਨਾ ਬੋਲਦੀ ਹੈ,
ਮੈਂ
ਬਸ ਜ਼ਬਾਨ ਚਲਾਉਣ ਜ਼ਬਾਨ ਚਲਾਉਣ ਲੱਗੇ ਤਾਂ ਹੈਗਾ ਵਾ, ਕੰਮ ਕਰਨ ਲੱਗੇ ਤਾਂ ਮੌਤ ਪੈ ਜਾਂਦੀ ਆ।
ਵੱਡੇ ਛੋਟੇ ਲਿਹਾਜ਼ ਹੀ ਕੋਈ ਨਹੀਂ ਇਹਨੂੰ।
ਉਹ ਬਕਵਾਸ ਨਾ ਮੇਰੇ ਸਾਹਮਣੇ ਨਾ ਕਰ। ਮੇਰੀ ਗੱਲ ਸੁਣੋ, ਨਾਲੇ ਕੀ ਕਹਿੰਦੇ ਜੇ ਜ਼ੁਬਾਨ ਬੜੀ ਚਲਾਉਂਦੀ ਆ, ਜ਼ੁਬਾਨ ਵੀ ਨਾ ਮੇਰੀ ਤੁਸੀਂ ਖਲਾਈ ਆ, ਪਹਿਲਾਂ ਮੈਂ ਬੋਲਦੀ ਨਹੀਂ। ਕਿੰਨੀ ਬਕਵਾਸ ਆ ਵੇਖੋ ਸਾਹਮਣੇ ਤੁਹਾਡੇ ਕਰਨ ਦਿਆ ਵਾ, ਤੁਸੀਂ ਇਹਨੂੰ ਕੁਛ ਕਹਿੰਦੇ ਜੇ? ਇਹ ਮੇਰੀ ਇੱਕ ਗੱਲ ਸੁਣੋ, ਜੇ ਨਾ ਚਾਚੀ ਜੀ ਚਾਚਾ ਜੀ ਮੰਮੀ ਨਾਲ ਇਸ ਤਰ੍ਹਾਂ ਬੋਲਣ, ਫਿਰ ਤੁਹਾਨੂੰ ਕਿਤਨਾ ਦਾ ਲੱਗੂ ਕਿ ਤੂੰ ਬਕਵਾਸ ਨਾ
ਫਿਟਿਆ ਮੂੰਹ ਤੇਰਾ, ਤੂੰ
ਹਾਂ
ਕਰ?
ਤਾਂ ਸਾਡੇ 'ਚ ਲੜਾਈ ਕਰਾਉਣ ਲੱਗੀ ਆ।
ਲੜਾਈ ਪਵਾਉਣ ਲੱਗੀ।
ਹਲੋ
ਵੇਖ ਸਹੀ ਹੈ ਗੱਲ ਇਹਨੂੰ ਕੋਈ ਗੱਲ ਕਰਨ ਦੀ?
ਤੇ ਫੇਰ ਤੁਸੀਂ ਮੈਨੂੰ ਕਹਿਣਾ ਕਿ ਮੈਂ ਬੋਲਦਾ ਵਾਂ, ਆਪਣੀ ਹਰਕਤਾਂ ਨਹੀਂ ਵੇਖਦੀ ਏ।
ਆ
ਤੇ ਤੂੰ ਬੋਲਦਾ ਵਾ ਤੇ ਤੈਨੂੰ ਕਹਿਣਾ ਹੀ ਆ ਬੋਲਦਾ ਵਾ।
ਤੇ ਬੋਲਣਾ ਵਾ ਤੇ ਬੋਲਣਾ ਨਹੀਂ ਆ।
ਤਾਂ ਸਹੀ ਗੱਲ ਤੇ ਹੀ ਬੋਲਦਾ ਹੈ, ਉਹ ਕਿਹੜਾ ਗਲਤ ਬੋਲਦਾ?
ਉਹ ਜ਼ਿਆਦਾ ਨਾ ਮੇਰੇ ਸਾਹਮਣੇ ਨਾ ਇਹਨੂੰ ਕੋਈ ਬਕਵਾਸ ਨਾ ਕਰ ਤੇ ਆਪਣਾ ਮੂੰਹ ਲੈ ਕੇ ਇੱਥੋਂ ਨਿਕਲ ਜਾ।
ਕੋਈ ਗੱਲ ਨਹੀਂ, ਆ ਲੈਣ ਦੋ ਅੱਜ ਭਾਈ ਨੂੰ, ਦੱਸਦਾ ਸਾਰਾ ਕੁਝ ਮੈਂ।
ਤੇ ਦੱਸ ਦੇ ਕੀ ਕੀ ਕਹਿਣਗੇ ਤੇਰੇ ਭਾਜੀ, ਕੀ ਕੀ ਕਹਿਣਗੇ? ਡਰਦੀ ਆ ਮੈਂ ਤੇਰੇ ਭਾਜੀ ਕੋਲ? ਦੱਸ
ਉਹ ਮੈਂ ਨਾ ਹੁਣੇ ਫੋਨ ਕਰ ਲੈਣਾ ਭਾਜੀ ਨੂੰ।
ਲੈ
ਤੂੰ ਕਰ, ਤੂੰ ਕਰ ਲੈ ਫੋਨ ਅੱਜ, ਤੂੰ ਕਰ ਹੀ ਸਹੀ ਫੋਨ
ਇਹ ਡਰਦੀ ਵੀ ਨਹੀਂ ਹੋ, ਗੋ ਗੋਲਡੀ ਕੋਲੋਂ ਡਰਦੀ ਵੀ ਨਹੀਂ ਹੋ। ਦੱਸ ਕਿਹਦੇ ਕੋਲ ਡਰਨੀ ਹੈ?
ਕਿਰਨ ਨਾ ਬੋਲਿਆ ਕਰ ਨਾ।
ਦੱਸ ਦੇ ਕਿਹਦੇ ਕੋਲ ਡਰਨੀ ਹੈ?
ਹੈਲੋ ਹੈਲੋ ਭਾਈ, ਤੁਸੀਂ ਛੇਤੀ ਘਰ ਆਓ।
ਕਰ ਲੈ, ਕਰ ਲੈ।
ਆਇਆ।
ਬਸ ਛੇਤੀ ਘਰ ਆਇਓ, ਨਹੀਂ ਤੇ ਬੜਾ ਕਲੇਸ਼ ਹੋ ਜਾਣਾ ਅੱਜ।
ਹਾਂ, ਕਰ ਲਿਆ ਈ, ਚੇਲਿਆ, ਕਰ ਲਿਆ ਫੋਨ?
ਕੋਈ ਨਹੀਂ, ਹੁਣ ਨਾ ਭਾਈ ਆ ਕੇ ਦੱਸਣਗੇ ਸਾਰਾ ਕੁਝ।
ਕੋਈ ਨਹੀਂ, ਭਾਜੀ ਨੂੰ ਵੀ ਆਂਦੇ ਕੌਣ ਸਹੀ ਹੈ ਕੌਣ ਗਲਤ ਆ।
ਆ ਵੇਖਿਆ, ਭਾਈ ਦਾ ਵੀ ਡਰ ਨਹੀਂ ਇਹਨੂੰ।
ਮੰਜੂ, ਇਹਨੂੰ ਡਰ ਕਿਹਦਾ? ਇਹਨੇ ਤੇ ਲੱਥੀ ਚੜੀ ਨਹੀਂ ਕਿਸੇ ਦੀ, ਇਹਨੇ ਕਿਉਂ ਕੋਈ ਡਰਨਾ ਵਾ?
ਤੇ ਜੇ ਮੇਰੀ ਗੱਲ, ਜੇ ਲੱਥੀ ਚੜੀ ਹੁੰਦੀ ਤੇ ਪਾਲਣਾ ਜਾ ਕੇ ਅੱਧੇ ਕਾਲੇ, ਅੱਧੇ ਚਿੱਟੇ ਤੇ ਅੱਧੇ ਹਰੇ ਵਾਲ ਕਰਵਾ ਕੇ ਆਂਦੀ। ਕਿਹਨੂੰ ਪੁੱਛ ਕੇ ਕਰਵਾਇਆ ਇਹਨੇ?
ਕਿਸੇ ਨੂੰ ਨਹੀਂ ਪੁੱਛਿਆ,
ਸ਼ਰਮ ਹੀ ਹੈ ਨਹੀਂ।
ਨਾ ਮੈਨੂੰ ਪੁੱਛਿਆ ਨਾ ਗੋਲਡੀ ਪੁੱਛਿਆ, ਆਪਣੀ ਮਨ ਮਰਜ਼ੀਆਂ ਕਰਦੀ ਹੈ।
ਕਰਨ ਦੋ, ਆਲਨ ਦੋ ਗੋਲਡੀ ਨੂੰ ਕਰ ਹੀ ਦਿੱਤਾ ਨਾ ਉਹਨੇ ਫੋਨ, ਆਪੇ ਦੇਖਦਾ
ਆ ਆ
ਉਹ ਤੁਹਾਡੇ ਘਰ ਦੇ ਵਿੱਚ ਆ ਰਿਵਾਜ ਹੁੰਦੇ ਹੋਣਗੇ ਆ ਵਾਲ ਜੇ ਰੰਗਾਉਣ ਵਾਲੇ, ਸਾਡੇ ਘਰ ਦੇ ਵਿੱਚ ਆ ਰਿਵਾਜ ਨਹੀਂ ਹੈਗੇ।
ਉਹਨੂੰ।
ਮੈਨੂੰ ਨਾ ਬਹੁਤੇ ਰਿਵਾਜ ਨਾ ਸਿਖਾ।
ਗੋਲਡੀ ਦੇ ਵੀ ਕੀ ਕਹਿਣਾ ਈ ਆ, ਉਹ ਸਿਰ ਤੇ ਉਹਦੇ ਚੜੀ ਹੋਣੀ ਆ, ਮਗਰ ਉਹਦੇ ਕਰਦੀ ਹੋਣੀ ਆ। ਮੈਂ ਕਰਾਣੇ ਕਰਾਣੇ, ਉਹਨੇ ਕਰ ਗਲੋਂ ਲੱਥ ਕਰਾ ਲਾ।
ਤੇ ਤੁਸੀਂ ਕਿਉਂ ਨਹੀਂ ਕਰਦੇ? ਭਾਈ ਨਾਲ ਕਰੋ ਹਾਂ ਗੱਲ।
ਆ ਕਰਨੀ ਆ, ਕਰਨੀ ਕਿਉਂ ਨਹੀਂ? ਮੈਂ ਤੇ ਆਪ ਨੇ ਮੈਨੂੰ ਤੇ ਜਰਨ ਚੰਗੇ ਲੱਗਦੇ, ਜ਼ਹਿਰ ਵਰਗੇ ਲੱਗਦੀ ਇਹ ਹਾਲ ਜੋ ਇਹਨੇ ਕੀਤਾ ਹੈ ਹਾਲ ਆਪਣਾ।
ਸੱਚ ਪੁੱਛੋ ਨਾ, ਗਲਤੀ ਇਹਦੇ ਵਿੱਚ ਇਹਦੀ ਨਹੀਂ ਆ, ਗਲਤੀ ਤੁਹਾਡੇ ਦੋਨਾਂ ਦੀ ਆ। ਤੁਸੀਂ ਇਹਨੂੰ ਰੋਕਦੇ ਟੋਕਦੇ ਨਹੀਂ ਜੇ। ਨਾਲੇ ਤੁਸੀਂ ਵੇਖਿਆ ਜੇ ਬਾਰਾਂ ਬਾਰਾਂ ਵਜੇ ਤੋਂ ਪਹਿਲਾਂ ਤੇ ਨਾਈਟ ਸੂਟ ਹੀ ਨਹੀਂ ਲਾਉਂਦੀ। ਘਰ ਦੇ ਵਿੱਚ ਸੌ ਬੰਦਿਆਂ ਨੇ ਆਉਣਾ ਹੁੰਦਾ ਵਾ, ਸੌ ਡਰਾਈਵਰਾਂ ਨੇ ਆਉਣਾ ਹੁੰਦਾ ਵਾ, ਬਹੁਤ ਚੰਗਾ ਲੱਗਦਾ ਵਾ ਕਿ ਨਾਈਟ ਸੂਟ ਪਾ ਕੇ ਉਹਨਾਂ ਸਾਹਮਣੇ ਘੁੰਮਦੀ ਏ। ਨਾਲੇ ਤੂੰ ਇਹਨਾਂ ਕੋਲ ਕੁਝ ਸਿੱਖ ਲਾ, ਛੇ ਵਜੇ ਅਗਲੇ ਉੱਠ ਕੇ ਨਾ ਸਾਰਾ ਕੰਮ ਕਰ ਲੈਂਦੇ ਘਰ ਦਾ, ਤੇ ਤੇਰੀ ਬਾਰਾਂ ਵਜੇ ਤੋਂ ਪਹਿਲਾਂ ਜਾਗ ਹੀ ਨਹੀਂ ਖੁੱਲਦੀ।
ਮੈਨੂੰ ਨਾ ਜ਼ਿਆਦਾ ਲੈਕਚਰ ਦੇਣ ਦੀ ਲੋੜ ਨਹੀਂ ਆ ਕਿ ਤੂੰ ਐ ਨਹੀਂ ਕੀਤਾ, ਤੂੰ ਉਹ ਨਹੀਂ ਕੀਤਾ। ਤੇਰੇ ਤੋਂ ਵੱਡੀ ਨਾਲੇ ਤੂੰ ਤੂੰ ਕਰਕੇ ਕਿਉਂ ਬੁਲਾਉਂਦੇ ਆ?
ਉਹ ਮੈਂ ਤੇ ਇਦਾਂ ਹੀ ਬੋਲੂੰਗਾ।
ਭਾਬੀ ਆ ਤੇਰੀ, ਜਦ ਬਕਵਾਸ ਨਾ ਕਰ, ਦੋ ਚਪੇੜਾਂ ਮੂੰਹ ਤੇ ਲਾ ਦਾਂਗੀ।
ਉਹ ਭਾਬੀ ਨੂੰ ਵੀ ਨਾ ਇੱਜ਼ਤ ਕਰਾਉਣੀ ਆਉਣੀ ਚਾਹੀਦੀ ਆ।
ਸਹੀ ਆ, ਤੂੰ ਸਹੀ ਆ ਤੇ ਮੈਂ ਹੀ ਗਲਤ ਆ ਬਸ। ਇਹਨੂੰ ਨਾ ਇੱਥੋਂ ਪਰਾਂ ਪਰਾਂ ਕਰਨ ਤੇ ਦੋ ਚਪੇੜਾਂ ਦੇ ਮੂੰਹ ਤੇ ਲਾ ਦੇਣੀ ਆ।
ਨਹੀਂ, ਅੱਜ ਹੱਥ ਲਾ ਹੀ ਲਾ, ਮੈਂ ਵੀ ਵੇਖਦਾ ਵਾਂ ਫਿਰ।
ਚੱਲ ਨਿਕਲ ਇੱਥੋਂ, ਨਿਕਲ ਜਾ,
ਇੱਧਰੋਂ ਸਾਈ
ਉਹ ਚਾਚੀ ਜੀ, ਛੱਡੋ ਤੁਸੀਂ ਮੈਨੂੰ।
ਨਿਕਲ ਜਾ, ਨਿਕਲ ਨਿਕਲ।
ਚੱਲ ਪਰੇ ਹੋ ਤੂੰ,
ਤੂੰ ਲਾ ਹੱਥ,
ਓ ਚੱਲ, ਉਹ ਨਿਕਲਦਾ ਕਿ ਨਹੀਂ ਤੂੰ ਇੱਥੋਂ?
ਚੱਲ ਇੱਧਰੋਂ ਚੱਲ ਤੂੰ ਇੱਧਰੋਂ, ਉਹਨੂੰ ਮੈਂ ਸਮਝਾਨੀ
ਆਇਆ ਵੱਡਾ ਤੂੰ, ਬੜਾ ਆਪਣੇ ਆਪ ਨੂੰ ਸਮਝਦਾ ਵਾ।
ਇਹਨੂੰ ਸਮਝਾ ਲਓ ਤੇ ਵਧੀਆ ਰਹੂਗਾ।
ਸਮਝਾਨੀ ਨਹੀਂ, ਚੁੱਪ ਕਰ।
ਓ ਜਾ ਜਾ ਜਾ, ਮੈਂ ਤੇ ਸਮਝੀ ਆ, ਤੂੰ ਸਮਝ ਜਾ ਕੇ।
ਨੀ ਤੈਨੂੰ ਸ਼ਰਮ ਹੈਗੀ ਕੋਈ?
ਓਏ ਆ ਤੇ ਤੁਹਾਡੇ ਸਾਹਮਣੇ ਨਹੀਂ ਰੁਕਦੀ।
ਉਹ ਨਿਕਲ ਜਾ, ਜਾ, ਦਫਾ ਹੋ ਜਾ, ਦਫਾ ਹੋ ਜਾ ਇੱਥੋਂ, ਬਾਂਦਰਾ ਜਾ, ਨਿਕਲ ਇੱਥੋਂ। ਆਇਆ ਤੂੰ ਵੱਡਾ, ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਵਾ, ਬੜਾ ਹੈਗਾ ਤੂੰ।
ਨਹੀਂ, ਮੇਰੀ ਗੱਲ ਸੁਣ,
ਉਹ ਛੱਡੋ ਮੈਨੂੰ ਚਾਚੀ ਜੀ, ਉਹਨੂੰ ਸਮਝਾਓ ਥੋੜਾ ਜਿਹਾ, ਅਕਲ ਦੋ ਉਹਨੂੰ।
ਮੇਰੀ ਗੱਲ ਸੁਣ, ਉਹਨੂੰ ਕੀ ਸਮਝਾਣਾ ਵਾ?
ਤੂੰ ਵੀ ਥੋੜੀ ਲੈ ਲੈ।
ਭੈਣ ਜੀ ਇੱਕ ਮਿੰਟ, ਤੁਸੀਂ ਸਹੀ ਹੁੰਦੇ ਨਾ ਇੱਥੇ ਤੱਕ ਕਦੀ ਨੌਬਤ ਨਹੀਂ ਪਹੁੰਚਣੀ ਜਿੱਡੀ ਜ਼ੁਬਾਨ ਚਲਾਣ ਡਈ ਆ ਤੂੰ ਮੁੰਡੇ ਨਾਲ।
ਮੇਰਾ ਤੁਹਾਨੂੰ ਬੋਲਣਾ ਦੇਖਦਾ ਵਾ, ਉਹਦਾ ਨਹੀਂ ਦੇਖਦਾ ਉਹ ਕੀ ਬਕਵਾਸ ਕਰਨ ਦਿਆ ਵਾ।
ਜਨੇ ਤੂੰ ਕੀ ਬਕਵਾਸ ਕਰਨ ਡਈ? ਮੁੰਡੇ ਨੂੰ ਕਦੀ ਚਪੇੜਾਂ ਮਾਰਦੀ, ਕਦੀ ਕੁਛ ਕਰਨ ਡਈ। ਹਜੇ ਤੇ ਮੁੰਡੇ ਦਾ ਵਿਆਹ ਹੋਇਆ ਨਹੀਂ ਤੇ ਤੂੰ ਮਿਹਣੇ ਕਮੇਨੇ ਪੱਲਾ ਮਾਰਨ ਲੱਗ ਪਈ ਆ।
ਉਹ ਤੇ ਜਿਵੇਂ ਮਾਰਨ ਹੀ ਨਹੀਂ ਨਾ ਦਿਆ।
ਤੇ ਕੀ ਕਹਿਣ, ਸਹੀ ਕਹਿਣ ਡਿਆ ਤੈਨੂੰ?
ਤੁਹਾਨੂੰ ਤੇ ਨਾ ਉਹਦੀਆਂ ਗੱਲਾਂ ਸਹੀ ਲੱਗਣੀਆਂ, ਉਹ ਤੇ ਪਰਦੇ ਪਾਣੇ ਬੰਦ ਕਰ ਦੋ, ਅਕਲ ਦੋ ਉਹਨੂੰ ਥੋੜੀ ਜੀ।
ਉਹਨੂੰ ਬਹੁਤ ਅਕਲ ਹੈ, ਤੂੰ ਅਕਲ ਸਿੱਖ ਥੋੜੀ ਜਿੰਨੀ।
ਨਹੀਂ ਮੰਜੂ, ਪੇਕੇ ਵੀ ਭਰਾਵਾਂ ਨਾਲ ਇਸ ਤਰ੍ਹਾਂ ਹੀ ਲੜਦੀ ਹੋਣੀ ਹੂੰ।
ਪਤਾ ਨਹੀਂ ਮੈਨੂੰ ਲੜਦੀ ਹੈ
ਹਾਂ,
ਅੱਛਾ,
ਜਾਂ ਲੜਦੀ।
ਇਹੀ ਕੁਛ ਇਹੀ ਕੁਛ ਹੈ, ਜਿਹੜੀਆਂ ਆਦਤਾਂ ਤੇਰੀਆਂ ਇੱਥੇ ਵੀ ਹੈ ਨਾ, ਉਹੀ ਹੈਗੀਆਂ।
ਤੁਸੀਂ ਜਾ ਜਾ ਕੇ ਵੇਂਦੇ ਹੋਣੇ ਨਾ ਮੈਂ ਭਰਾਵਾਂ ਨਾਲ ਲੜਦੀ ਕਿ ਨਹੀਂ। ਉਹ ਅੱਛਾ, ਮੇਰੀ ਗੱਲ ਸੁਣੋ, ਮੇਰੇ ਭਰਾ ਨਾ ਇਸ ਤਰ੍ਹਾਂ ਦੇ ਨਹੀਂ ਹੈਗੇ ਜਿਸ ਤਰ੍ਹਾਂ ਦੀ ਬਕਵਾਸ ਕਰਦਾ ਵਾ।
ਹਾਂ,
ਉਹ ਇਸ ਤਰ੍ਹਾਂ ਦਾ ਨਹੀਂ ਮੇਰੇ ਨਾਲ ਬਿਹੇਵ ਕਰਦੇ ਜਿਸ ਤਰ੍ਹਾਂ ਬੋਲਦਾ ਵਾ। ਵੱਡੀ ਆ, ਸਨਮਾਨ ਨਹੀਂ ਦੇਣਾ ਚਾਹੀਦਾ? ਭਾਬੀਆਂ ਨਾ ਮਾਵਾਂ ਦੇ ਸਮਾਨ ਹੁੰਦੀਆਂ ਵਾ।
ਤੇ ਤੂੰ ਪਿਆਰ ਕਰਿਆ ਕਰਨਾ, ਤੂੰ ਤੇ ਚਪੇੜਾਂ ਤਾਂ ਕਰਨੀ ਹਰ ਵੇਲੇ।
ਤੇ ਤੂੰ ਤੇ ਤੂੰ ਮਾਵਾਂ ਵਾਲੀ, ਇੱਕ ਮਿੰਟ ਭੈਣ ਜੀ, ਤੂੰ ਕਿਹੜੇ ਮਾਵਾਂ ਵਾਲੇ ਕੰਮ ਕਰਨ ਡਈ ਉਹਦੇ ਨਾਲ? ਭਾਬੀ ਮਾਵਾਂ ਸਮਾਨ। ਜੇ ਤੈਨੂੰ ਮੁੰਡੇ ਨੇ ਮਜ਼ਾਕ ਕਰ ਹੀ ਦਿੱਤਾ ਤੇਰੇ ਵਾਰਾਂ ਵੱਲੋਂ, ਤੇ ਤੂੰ ਕਿੱਥੇ ਚੜੀ ਤੇ ਕਿੱਥੇ ਉਤਰਦੀ ਪਈ ਐ?
ਕਿਹੜਾ ਮਜ਼ਾਕ ਕੀਤਾ ਵਾ?
ਕਿਹੜਾ ਮਜ਼ਾਕ ਕੀਤਾ ਵਾ?
ਬਕਵਾਸ ਪਤਾ ਉਹ ਕਿੰਨੀ ਕਰਨ ਦਿਆ ਸੀਗਾ।
ਤੇ ਤੂੰ ਘੱਟ ਨਹੀਂ ਬਕਵਾਸ ਕਰਦੀ ਪਈ। ਜ਼ਬਾਨ ਵੇਖ ਨਾਲ ਤੂੰ ਪੜ੍ਹੀ ਲਿਖੀ ਆ ਤੇ ਇਹਨਾਂ ਦੇ ਅਨਪੜ੍ਹ ਚੰਗੇ।
ਮੈਂ ਨਾ ਪੜ੍ਹੀ ਲਿਖੀ ਆ, ਉਹ ਵੀ ਪੜ੍ਹਿਆ ਲਿਖਿਆ ਨਾ ਕਿਤਨਾ ਬਕਵਾਸ ਕਰਨ ਦਿਆ ਸੀਗਾ।
ਫਿਰ ਬਕਵਾਸ।
ਥੋੜੀ ਅਕਲ। ਮੈਂ ਇਹੋ ਹੀ ਕਹਿਣਾ, ਮੇਰੀ ਗੱਲ ਸੁਣੋ ਦੋਵੇਂ ਜਾਣੀਆਂ।
ਗੱਲ ਗੱਲ ਤੇ ਬਕਵਾਸ ਕਰਦੀ, ਬਕਵਾਸ।
ਤੁਸੀਂ ਮੈਨੂੰ ਕਹਿੰਦੇ ਜੇ ਤੂੰ ਬਕਵਾਸ ਕਰਦੀ ਆ, ਤੈਨੂੰ ਅਕਲ ਨਹੀਂ ਆ। ਉਹ ਮੇਰੀ ਗੱਲ ਸੁਣੋ, ਇਥੋਂ ਤੱਕ ਨੌਬਤ ਕਿਸ ਤਰ੍ਹਾਂ ਆਈ ਇਹ ਵੀ ਸੁਣ ਲਓ। ਜਦੋਂ ਮੈਂ ਨਵੀਂ ਨਵੀਂ ਵਿਆਹੀ ਸੀ ਨਾ, ਕਹਿੰਦਾ ਸੀਗਾ ਭਾਬੀ ਮੈਨੂੰ ਬੂਟ ਦੇ ਦੇ, ਮੇਰੇ ਮੇਰੇ ਨਾ ਬੂਟ ਸਾਫ਼ ਕਰ ਦੇ।
ਹੂੰ ਤੇ ਫਿਰ ਕੀ ਹੋਇਆ?
ਚੱਲ ਮੈਂ ਕਿਹਾ ਚੱਲ ਮੇਰਾ ਭਰਾ ਵਾ ਤੇ ਫਿਰ ਕੀ ਹੋਇਆ ਜੇ ਮੈਂ ਕਰ ਵੀ ਦਿੱਤੇ, ਪਰ ਇਹ ਤੇ ਵਧੀ ਜਾਂਦੇ ਆ ਵਧੀ ਜਾਂਦੇ ਸੀਗਾ, ਮੇਰਾ ਆਹ ਕੰਮ ਕਰਦੇ, ਮੇਰਾ ਉਹ ਕੰਮ ਕਰਦੇ, ਨਿੱਕੇ ਨਿੱਕੇ ਕੰਮਾਂ। ਜੇ ਮੈਂ ਕੰਮ ਕਰ ਵੀ ਦਿੰਦੀ ਸੀ ਨਾ ਤੇ ਫਿਰ ਉਹ ਚੋਂ ਵੀ ਨੁਕਸ ਕੱਢਦਾ ਸੀਗਾ, ਆਹ ਕਿਸ ਤਰ੍ਹਾਂ ਕੀਤਾ, ਤੈਨੂੰ ਅਕਲ ਨਹੀਂ ਹੈਗੀ, ਤੂੰ ਤੂੰ ਕਰਕੇ ਤੇ ਮੈਨੂੰ ਬੁਲਾਉਂਦਾ ਵਾ। ਤੁਸੀਂ ਆਪ ਵੇਖੋ ਕਿੰਨੀ ਕੁ ਚੰਗੀ ਗੱਲ ਹੈ। ਜੇ ਕਿਤੇ ਨਾ ਤੁਸੀਂ ਉਹਨੂੰ ਪਹਿਲਾਂ ਹੀ ਰੋਕ ਲਿਆਂਦਾ ਨਾ, ਇੱਥੋਂ ਤੱਕ ਨੌਬਤ ਹੀ ਨਹੀਂ ਆਣੀ ਸੀਗੀ।
ਨੀ ਚੁੱਪ ਕਰ ਨੀ, ਤੇਰਾ ਕਿਹੜਾ ਸਿਰ ਪਾੜਤਾ ਉਹਨੇ ਜਿਹੜਾ ਨੌਬਤ ਨੌਬਤ ਲਾਏ ਦਾ ਈ।
ਸਿਰ ਪਾੜਨ ਤੋਂ ਉਹਨੇ ਘੱਟ ਵੀ ਨਹੀਂ ਕੀਤਾ, ਕਿਤੇ ਕੁੱਤਿਆਂ ਵਾਂਗੂ ਬਕਵਾਸ ਕਰੀ ਜਾਂਦਾ ਵਾ। ਉਹਨੂੰ ਥੋੜਾ ਜਿਹਾ ਸਮਝਾ ਲਓ।
ਨਹੀਂ
ਹਾਂ
ਲੈ ਲੈ,
ਬਦਤਮੀਜ਼ਾ ਵਕਰ ਨਾ ਬੋਲ। ਕਿੱਦਾਂ ਭੈਣ ਨੇ ਕਿੱਦਾਂ ਕੁੱਤਾ ਕੁੱਤਾ ਕੰਦੀ ਪਈ ਆ, ਆਪਣੇ ਭਰਾ ਨੂੰ ਕੁੱਤਾ ਕਹਿੰਦੀ ਆ।
ਇਹ ਹੈ ਇਹਦੀ ਜ਼ਬਾਨ ਕਿਸ ਕਿੰਨੀ ਹੈ। ਆ ਇਹਦੀ ਜ਼ਬਾਨ ਦਿਨੋਂ ਦਿਨ ਵਧੀ ਜਾਂਦੀ ਹੈ। ਮੰਜੂ, ਸੋਚਣਾ ਪਈ ਜੇ ਕੁਛ ਨਾ।
ਘਟਾਨੇ ਆ, ਕੋਈ ਗੱਲ ਨਹੀਂ।
ਗੋਲਡੀ ਨਾਲ ਮੈਂ ਗੱਲ ਕਰਨੀ ਆਂਦਾ ਤੇ ਆ
ਆ ਮੈਂ ਫੋਨ ਕਰਨ ਲੱਗੀ ਗੋਲਡੀ ਨੂੰ, ਇਹ ਜ਼ਿਆਦਾ ਭੂਏ ਚੜੀ ਹੋਈ ਜਿਹੜੀ ਫੋਨ ਤੇ।
ਇਹ ਛੱਡਣੀ ਨਹੀਂ ਇਹਦੇ ਸਾਡੇ ਲਾਡ ਪਿਆਰ ਦਾ ਐਡਾ ਗਲਤ ਨਤੀਜਾ। ਗੋਲਡੀ ਨੇ ਤੇ ਫੋਨ ਕਰ ਦਿੱਤਾ ਸਾਹਿਲ ਨੇ।
ਮੇਰੇ ਤੇ ਦਿਮਾਗ ਹੀ ਖਰਾਬ ਕਰ ਛੱਡਿਆ ਕੁੜੀ ਨੇ। ਇਹਦੀ ਮਾਂ ਨੂੰ ਫੋਨ ਕਰੋ, ਜਲਦੀ ਕਰੋ, ਜਾਓ।
ਕਰਨੀ ਆ ਮੈਂ ਮੈਂ ਛੱਡਣੀ ਨਹੀਂ ਇਹ ਗੱਲ ਹੈਗੀ। ਜਿਸ ਤਰ੍ਹਾਂ ਉਹਨੂੰ ਪੈਂਦੀ ਪਈ ਆ ਹਰ ਵੇਲੇ ਚਪੇੜਾ ਮਾਰ ਦੇਵੇ ਕੱਲ ਨੂੰ ਚਪੇੜਾ, ਕੀ ਰਹਿ ਜਾਏਗੀ ਉਹਦੀ ਇੱਜ਼ਤ, ਸਾਡੀ ਇੱਜ਼ਤ ਕੀ ਰਹਿ ਜਾਏਗੀ?
ਚਲੋ ਮੈਂ ਤੁਹਾਡੇ ਨਾਲ ਆਨੀ, ਚਲੋ ਕਰੋ। ਹਾਂ, ਕੋਈ ਗੱਲ ਨਹੀਂ, ਇਹਦੀ ਮਾਂ ਨੂੰ ਫੋਨ ਕਰੋ, ਤੇਰੇ ਸਿਰ ਤੇ ਚੜੀ ਹੋਈ ਬਹੁਤਾ ਹੀ ਆ।
ਆਹ ਤੇ ਹੋਰ ਕੀ, ਬਹੁਤੀ ਉਹ ਸਿਰ ਤੇ ਚੜੀ ਹੈ।
ਉਹ ਆ ਜਾਓ ਭਾਜੀ।
ਕੀ ਨੇਰੀ ਚੱਲ ਗਈ ਯਾਰ, ਫੋਨ ਤੇ ਫੋਨ ਕਰੀ ਜਾਨਾ, ਦੱਸ।
ਭਾਜੀ ਦੋ ਮਿੰਟ ਬਹਿ ਜਾਓ।
ਮੈਨੂੰ ਬਹਿਣ ਲਈ ਬੁਲਾਇਆ ਵਾ ਤੇ ਉੱਥੇ ਹੀ ਆ ਜਾਂਦਾ।
ਤੁਹਾਨੂੰ ਪਤਾ ਘਰ ਦੇ ਵਿੱਚ ਕੀ ਹੋਇਆ ਵਾ?
ਕੀ ਹੋਇਆ ਵਾ?
ਭਾਬੀ ਨੇ ਇੰਨਾ ਜ਼ਿਆਦਾ ਬੋਲਿਆ ਨਾ ਮੈਨੂੰ, ਉਤੋਂ ਮੈਨੂੰ ਇਹ ਵੀ ਕਹਿੰਦੇ ਕਹਿੰਦੇ ਅੱਜ ਮੈਂ ਤੇਰੇ ਦੋ ਚਪੇੜਾਂ ਲਾ ਦੇਣੀਆਂ ਵਾ। ਨਹੀਂ ਤੁਸੀਂ ਆਪੇ ਦੱਸੋ, ਮੈਨੂੰ ਆ ਚੀਜ਼ ਕਹਿਣ ਵਾਲੀ ਆ? ਤੁਹਾਨੂੰ ਪਤਾ ਘਰ ਦੇ ਵਿੱਚ ਹਰ ਇੱਕ ਕੰਮ ਕਰਦਾ ਭਾਬੀ ਦਾ, ਇੰਨੇ ਪਿਆਰ ਨਾਲ ਰਹਿਣਾ ਮੈਂ, ਤੇ ਤਾਂ ਵੀ ਮੈਂ ਹੀ ਚਪੇੜਾਂ ਖਾਵਾਂ ਭਾਬੀ ਕੋ। ਉਤੋਂ ਆ ਵਾਲ ਜੇ ਰੰਗਾਏ ਆ, ਬਹੁਤ ਚੰਗੇ ਲੱਗਦੇ ਆ। ਤੁਹਾਨੂੰ ਪਤਾ ਆਪਾਂ ਆਪਣੇ ਯਾਰਾਂ ਦੋਸਤਾਂ ਨੂੰ ਟੀਚਰਾਂ ਕਰੀਦੀਆਂ ਵਾ, ਤਾਂ ਹੁਣ ਮੈਨੂੰ ਸਾਰਿਆਂ ਨੂੰ ਟੀਚਰਾਂ ਕਰਨੀਆਂ ਵਾ।
ਇਹ ਹੈ ਕਿੱਥੇ ਆ? ਇਹਨੂੰ ਆਵਾਜ਼ ਦੇ ਹਾਂ, ਇਹਨੂੰ ਮੈਂ ਪੁੱਛਾਂ। ਇਹਦਾ ਕੋਈ ਹਾਲ ਨਹੀਂ ਇਹਦਾ, ਜਦੋਂ ਵੇਖੋ ਲੜਦੀ ਰਹਿੰਦੀ, ਲੜਦੀ ਰਹਿੰਦੀ। ਨਹੀਂ ਕਿਰਨ, ਇੱਧਰ ਆ। ਤੂੰ ਕੀ ਘਰ ਦਾ ਮਾਹੌਲ ਖਰਾਬ ਕੀਤਾ ਯਾਨੀ ਤੂੰ ਕੀ ਮਾਹੌਲ ਖਰਾਬ ਕੀਤਾ ਵਾ?
ਹਾਂਜੀ, ਮੈਂ ਕੀ ਕਹਿਤਾ ਹੁਣ? ਕੀ ਹੋ ਗਿਆ ਹੁਣ?
ਤੂੰ ਬਸ ਕਿਤੇ ਨਾ ਮੈਨੂੰ ਜੀਣ ਨਾ ਦਵੀਂ, ਜੀਣ ਨਾ ਮੈਨੂੰ ਦਵੀਂ।
ਇਹਨੇ ਤਾਂ ਲੁਤਰੀ ਲਾਤੀ ਹੋਣੀ ਆ। ਉਹ ਇਹਦੀ ਗੱਲ ਸੁਣ ਲਈ, ਮੇਰੀ ਸੁਣੀ ਜੇ ਤੇ ਕੀ ਬਕਵਾਸ ਕਰਨ ਦਿਆ।
ਤੇਰੀ ਕੀ ਸੁਣਾ, ਮੈਨੂੰ ਪਤਾ ਏਡੀ ਜ਼ਬਾਨ ਆ ਤੇਰੀ, ਮੈਨੂੰ ਸਭ ਪਤਾ ਵਾ।
ਮੇਰੀ ਜ਼ਬਾਨ ਤੁਹਾਨੂੰ ਵੇਖਦੀ ਆ, ਆਪਣੇ ਭਰਾ ਦੀ ਨਹੀਂ ਵੇਖਦੀ ਜ਼ਬਾਨ।
ਮੇਰਾ ਭਰਾ ਵਾ ਤੇ ਉਹ ਮੇਰਾ ਭਰਾ ਹੀ ਰਹਿਣਾ ਵਾ, ਨੀਵੇਂ ਹੋ ਕੇ ਤੈਨੂੰ ਰਹਿਣਾ ਪੈਣਾ ਈ, ਤੈਨੂੰ ਮੈਂ ਦੱਸਾਂ।
ਵਾਹ ਤੁਹਾਡੇ ਉਹ ਕਿਹੋ ਜਿਹੇ ਬੰਦੇ ਜੇ ਤੁਸੀਂ, ਆਪਣੇ ਭਰਾ ਕੋਲੋਂ ਮੇਰੀਆਂ ਬਦਖੋਈਆਂ ਸੁਣਨ ਦੇ ਜੇ।
ਹਾਂ,
ਜਨਾਨੀ ਦੀ ਇੱਜ਼ਤ ਨਾਮ ਦੀ ਕੋਈ ਚੀਜ਼ ਹੁੰਦੀ ਆ, ਤੁਹਾਡੇ ਤੋਂ ਮੈਨੂੰ ਇਹ ਆਸ ਨਹੀਂ ਸੀ।
ਤੈਨੂੰ ਕੀ ਕੀਤਾ? ਤੇਰੇ ਬੜੇ ਉਹਨੇ ਜੁੰਡੇ ਘੁਮਾ ਛੱਡੇ ਵਾ।
ਉਹ ਜੁੰਡੇ ਘਮਾਉਣ ਤੋਂ ਘੱਟ ਵੀ ਨਹੀਂ ਗਿਆ। ਕਿੰਨੀ ਬਕਵਾਸ ਤੂੰ ਤੂੰ ਕਰਕੇ ਤੇ ਮੇਰੇ ਨਾਲ ਗੱਲ ਕਰਦਾ। ਕਦੀ ਉਹਨੂੰ ਤੁਸੀਂ ਕਿਹਾ ਵਾ ਕਿ ਤੇਰੀ ਵੱਡੀ ਭਾਬੀ ਆ, ਮਾਵਾਂ ਦੇ ਸਮਾਨ ਆ?
ਸਾਡੇ ਘਰ 'ਚ ਇਸ ਤਰ੍ਹਾਂ ਹੀ ਹੁੰਦਾ ਵਾ, ਸਾਡੇ ਘਰ 'ਚ ਤੂੰ ਤੂੰ ਹੀ ਬੋਲਿਆ ਜਾਂਦਾ।
ਉਹ ਇਹਦੀ ਬਕਵਾਸ ਤੋਂ ਹੀ ਸੁਣੀ ਜਾਂਦੇ ਜੇ।
ਓਏ ਤੂੰ ਅਕਲ ਨਾਲ ਬੋਲ, ਤੇਰੇ ਕੋ ਅਕਲ ਨਹੀਂ ਹੈਗੀ।
ਨਹੀਂ, ਚੁੱਪ ਕਰ ਗੋਲਡੀ, ਚੁੱਪ ਕਰ।
ਸਾਡੇ ਘਰਾਂ 'ਚ ਤੂੰ ਤੂੰ ਕਹਿ ਕੇ ਬੋਲਦੇ, ਵੱਡੀ ਤੂੰ ਆ ਗਈ, ਤੈਨੂੰ ਤੁਹੀ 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 ਕੋ।
ਅਰੇ ਜ- ਮੇਰੀ ਗੱਲ ਸੁਣ ਗੋਲਡੀ, ਇੰਨੀ ਇਹਦੀ ਜ਼ੁਬਾਨ ਚੱਲਦੀ ਆ ਨਾ, ਕੋਈ ਹੱਦ ਨਹੀਂ। ਕਿੱਡੀ ਬਦਤਮੀਜ਼ਾਂ ਵਗਣ ਬੱਚਿਆਂ ਨੂੰ ਬੋਲਦੀ ਮੁੰਡੇ ਨੂੰ।
ਓਏ ਇਹਦਾ ਬੋਰੀ ਬਿਸਤਰਾ ਕਰੋ ਗੋਲ ਤੇ ਸੁੱਟੋ ਬਾਹਰ ਇਹਦੇ।
ਉਹ ਗੋਲਡੀ ਤੇਰੇ ਵੱਸ ਨਹੀਂ ਆ, ਮੈਂ ਇਹਦੀ ਮਾਂ ਨੂੰ ਕਰਤਾ ਟੈਲੀਫੋਨ, ਆਂਦੀ ਉਹ ਵੀ,
ਭਾਜੀ ਇਦਾਂ ਕਰੋ।
ਚੰਗਾ ਕੀਤਾ ਜੇ।
ਉਹ ਆਂਦੀ ਹੈ, ਉਹ ਲੈ ਕੇ ਜਾਏ।
ਉਹ ਕੋਈ ਨਹੀਂ, ਜਿਹੜਾ ਮਰਜ਼ੀ ਆਏ, ਸਭ ਨੂੰ ਪਤਾ ਕੌਣ ਸਹੀ ਆ ਤੇ ਕੌਣ ਗਲਤ ਆ।
ਹਾਂ ਪਤਾ
ਇਸ ਘਰ ਦੇ ਵਿੱਚ ਨਾ ਬਸ ਇਹੀਓ ਪ੍ਰਧਾਨ ਬਣਿਆ ਹੋਇਆ ਵਾ, ਇਹਨੂੰ ਥੋੜੀ ਅਕਲ ਦੋ।
ਪ੍ਰਧਾਨ ਮੰਨੇ।
ਤੂੰ ਰਹਿਣ ਦੇ ਇਹਨੂੰ ਪ੍ਰਧਾਨ, ਚੰਗਾ?
ਆ
ਉਹ
ਇਹਨੂੰ ਛੱਡ ਕੇ ਤੂੰ ਪ੍ਰਧਾਨਗੀ ਸਾਂਭਣੀ ਚਾਹੁੰਦੀ ਆ ਨਾ, ਤਦ ਕਰਕੇ ਚਾਹੁੰਦੀ ਸਾਰੇ ਤੈਨੂੰ ਤੁਹੀ ਤੁਹੀ
ਇਹ ਤੇ ਚਾਹੁੰਦੀ ਆ ਸਭ ਕੁਝ ਮੇਰੇ ਹੱਥ
ਇਹ ਚਾਹੁੰਦੀ ਹੈ ਕਿ
ਕਰਦੇ ਰਹੋ।
ਆਵੇ।
ਮੈਂ ਹੀ ਸਾਂਭਾ ਪ੍ਰਧਾਨਗੀ, ਮੈਂ ਜੋ ਕਹਾਂ ਉਹੀ ਹੋਵੇ।
ਉਹ ਤੁਸੀਂ ਤੇ ਥੋੜੀ ਜਿਹੀ ਸ਼ਰਮ ਕਰ ਲਓ।
ਹੱਥ ਚੁੱਕਣ ਦਾ ਤੇ ਘੱਟ ਨਹੀਂ ਕੀਤੀ।
ਉਹ ਕਿਤਨਾ ਤੁਹਾਡੀ ਜਨਾਨੀ ਨੂੰ ਸਾਰੇ ਜਾਣੇ ਬੋਲਣ ਦੇ ਆ ਤੇ ਤੁਸੀਂ ਉਲਟਾ ਮੇਰਾ ਸਾਥ ਦੇਣ ਦੀ ਬਜਾਏ ਨਾ ਇਹਨਾਂ ਦਾ ਸਾਥ ਦੇਣ ਦੇ ਜੇ। ਐਂਡ ਦੇ ਉੱਤੇ ਨਾ ਤੁਹਾਡੀ ਜਨਾਨੀ ਨੇ ਕੰਮ ਆਣਾ, ਇਹਨਾਂ ਨੇ ਨਹੀਂ ਕੰਮ ਆਣਾ।
ਤੂੰ
ਤੇ ਕਿਉਂ
ਅੱਛਾ ਆ
ਤੇ ਚਾਹੁੰਦੀ ਆ ਕਿ ਮੈਂ ਤੇਰੇ ਥੱਲੇ ਲੱਗ ਕੇ ਰਵਾਂ, ਇਹੋ ਹੀ ਚਾਹੁੰਦੀ ਆ ਨਾ? ਮੇਰੇ ਕੋ ਨਹੀਂ ਤੁਹੀ ਤੁਹੀ ਹੁੰਦਾ।
ਚਪੇੜਾ ਮਾਰਨ ਤੋਂ ਘੱਟ ਨਹੀਂ ਕੀਤੀ ਮੁੰਡੇ ਨੂੰ।
ਚੱਲ ਜਾ ਆਪਣਾ ਬੋਰੀ ਬਿਸਤਰਾ ਬੰਨ ਤੇ ਚੱਲ ਨਿਕਲ, ਵੇਲ ਕਰ ਚੱਲ।
ਏਦਾਂ ਕਿੱਦਾਂ ਨਿਕਲ ਜਾਵਾਂ? ਵਿਆਹ ਕੇ ਲਿਆਂਦਾ, ਕੋਈ ਸੜਕੋਂ ਚੁੱਕ ਕੇ ਲਿਆਂਦਾ? ਮੇਰੇ ਮਾਪਿਆਂ ਨੇ ਨਾ ਵਾਹਵਾ ਤੁਹਾਡਾ ਘਰ ਭਰਿਆ ਵਾ ਦੇ ਦੇ ਕੇ।
ਨਹੀਂ
ਕਰ ਦੋ ਫੋਨ ਇਹਦੇ ਘਰਦਿਆਂ ਨੂੰ, ਉਹਨਾਂ ਨੂੰ ਕੋ ਆ ਕੇ ਲੈ ਜਾਓ
ਲੈ ਆ ਗਈ ਆਪਣੀ ਅਸਲੀਅਤ ਏ, ਦੱਸ ਅਸਲੀਅਤ ਏ।
ਮੈਂ ਨਹੀਂ ਆਈ, ਤੁਸੀਂ ਆਏ ਜੇ ਆਪਣੀ ਅਸਲੀਅਤ ਦੇ ਉੱਤੇ। ਕੋਈ ਨਹੀਂ, ਆਣ ਦੋ ਮੇਰੀ ਮਾਂ ਨੂੰ, ਸਭ ਸ- ਸੱਚਾਈ ਪਤਾ ਲੱਗ ਜੂਗੀ।
ਮੈਂ ਮੇਰੇ ਮਾਂ-ਬਾਪ ਨੇ ਘਰ ਭਰ ਦਿੱਤਾ ਹੈ।
ਤੇ ਆ ਲਵੇ ਤੇਰੀ ਮਾਂ।
ਨਹੀਂ ਇੱਥੇ ਤਾਂ ਕੁਝ ਹੈਗਾ ਹੀ ਨਹੀਂ ਸੀ, ਅਸੀਂ ਭੁੱਖੇ ਨੰਗੇ ਸੀ ਨਾ।
ਹਾਂ,
ਉਹ ਭਾਜੀ ਚਾਰ ਦਿਨ ਨਾ ਭਾਬੀ ਨੂੰ ਛੱਡ ਕੇ ਆਓ, ਘਰ ਦੇ ਵਿੱਚ ਥੋੜੀ ਸ਼ਾਂਤੀ ਤੇ ਹੋਵੇ।
ਇਹਨੂੰ। ਪੱਕੀ ਤੋਰੋ, ਮੈਂ ਤੇ ਆਨਾ ਵਾ।
ਐਵੇਂ ਕਿ ਮੈਂ ਪੱਕੀ ਤੁਰ ਜੂੰਗੀ? ਆ- ਜੇ ਜੇ ਵਿਆਹ ਕੇ ਨਾ
ਕੋਈ ਨਹੀਂ, ਆਉਣ ਡੇ ਤੇਰੇ ਘਰ ਦੇ ਨਾ ਆਉਣ ਡੇ ਆਣ।
ਆਂਦੇ ਆ।
ਚੱਲ ਚੱਲ ਫਿਰ ਤੇ ਬਾਅਦ ਚੋਂ ਮੁੜੀ ਨਾ, ਚੱਲ
ਅੱਗੇ ਇੰਨੀ ਦੇਰ ਨਾ ਮੈਂ ਤੁਹਾਡੀਆਂ ਸੁਣਦੀ ਆਈ ਆ, ਚਲ ਜਾਂਦੀ ਸੀ ਮੈਂ ਪੇਕੇ। ਹੁਣ ਨਹੀਂ ਮੈਂ ਜਾਂਦੀ, ਮੈਂ ਇੱਥੇ ਹੀ ਬੈਠੀ ਵੇਹਨੀ ਆ ਕੌਣ ਮੈਨੂੰ ਕੱਢਦਾ ਇੱਥੋਂ।
ਤੂੰ ਚੱਲ
ਕੀ ਆ?
ਚੱਲ ਚੱਲ। ਆਉਂਦੇ ਆ ਇਹਦੇ ਘਰ ਦੇ, ਵੇਖ ਲੋ ਨੇ ਉਹ ਵੀ ਕੀ ਕਹਿੰਦੇ ਆ।
ਹਾਂ
ਆਣ ਦੇ।
ਹਾਂ
ਐਡੀ ਜ਼ਬਾਨ ਵਧੀ ਐ ਇਹਦੀ ਕਿਤੇ, ਮੈਂ ਕਹਿੰਦਾ ਮੂੰਹ 'ਚ ਜ਼ਬਾਨ ਪਾਉਂਦੀ ਨਹੀਂ ਆ ਕਿਤੇ, ਪਾਉਂਦੀ ਨਹੀਂ ਆ ਕਿਤੇ। ਇਹ ਨਹੀਂ ਹੈ ਕਿ ਇੱਕ ਦਿਨ ਮੈਂ ਬਿਨਾਂ ਲੜਾਈ ਤੋਂ ਕੱਢ ਲਵਾਂ।
ਬਹੁਤਾ ਨਾ ਮੈਨੂੰ ਕਹੀ ਜਾਓ ਤੁਸੀਂ।
ਗੋਲਡੀ, ਛੱਡ ਬੜਾ, ਅਦੀ ਮੰਮੀ ਆ ਮਾਂ ਆਂਦੀ ਆ ਨਾ, ਫਿਰ ਵੇਖਦੇ ਕੀ ਕਹਿਣਾ ਵਾ। ਚੱਲ ਤੂੰ ਜਾ।
ਵਾਹ ਚਾਚੀ, ਮੈਂ ਤੇ ਨਾ ਸਮਝਦੀ ਸੀਗੀ ਤੁਸੀਂ ਮੇਰੇ ਨਾਲ ਜੇ। ਕਿਤਨਾ ਮੈਨੂੰ ਕਹਿੰਦੇ ਸੀ, ਪੁੱਤ ਮੈਂ ਤੇ ਤੇਰੀ ਮਾਂ ਵਾਂ, ਤੂੰ ਮੇਰੀ ਧੀਆਂ ਵਰਗੀ ਆ, ਤੂੰ ਮੇਰੇ ਨਾਲ ਗੱਲ ਕਰ ਲਿਆ ਕਰ ਜਿਹੜੀ ਕਰਨੀ ਹੁੰਦੀ ਆ। ਪਰ ਤੁਸੀਂ ਤੇ ਬੜੇ ਚਲਾਕ ਨਿਕਲੇ ਜੇ, ਕਿਤਨਾ ਰਲ ਕੇ ਤੇ ਫੋਨ ਵੀ ਕਰਤਾ ਮੇਰੀ ਮਾਂ ਨੂੰ।
ਤੇ ਕਰਨਾ ਹੀ ਸੀ, ਸਾਨ ਥੋੜੀ ਕੀਤਾ ਸੀ। ਬੈਠੋ ਭੈਣ ਜੀ, ਚੱਲ ਜਾ ਤੂੰ ਉੱਧਰ ਹੋ, ਚੱਲ ਜਾ ਫਿਰ ਬਹਿ ਜਾ।
ਉਹ ਚੱਲੀ ਆ।
ਆਂਦੀ ਹੋਣੀ ਇਹਦੀ ਮਾਂ, ਕਰਦੇ ਗੱਲ, ਬਹਿ ਜਾ।
ਵੇਖ ਕਿੰਨਾ ਬੋਲ ਕਿੰਨਾ ਬੋਲਦੀ ਹੈ, ਹੈ ਇਹਨੂੰ ਲਿਹਾਜ਼ ਕਿਸੇ ਗੱਲ ਦਾ?
ਸ਼ਰਮ ਹੀ ਹੈ ਨੀ ਇਹਨੂੰ,
ਆਦਮੀ ਸਾਹਮਣੇ ਵੀ ਬੋਲੀ ਜਾਂਦੀ, ਸਾਡੇ ਸਾਹਮਣੇ ਵੀ ਬੋਲੀ ਜਾਂਦੀ ਹੈ।
ਅਕਲ ਨਹੀਂ ਨਾ ਹੈਗੀ।
ਹਾਂ
ਮਾਂ ਨੇ ਅਕਲ ਸਿਖਾਈ, ਉਹਦੇ ਘਾਟਾ ਹੀ ਕਾਹਦਾ।
ਮੈਂ ਤਾਂ ਕਹਿੰਦਾ ਦੋ ਸਾਲ ਰੱਖ ਲੈਂਦੀ, ਤੈਨੂੰ ਅਕਲ ਸਿਖਾਉਂਦੀ ਫੇਰ ਤੋਰਦੀ।
ਹਾਂ, ਬਿਲਕੁਲ ਸਹੀ ਕਹਿੰਦੇ ਨੇ।
ਜਾਨ ਹੀ ਖਾ ਗਈ ਹੈ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਆਜੋ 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 ਆਜੋ, ਬਿਠਾਓ।
ਬੈਠੋ।
ਭੈਣ ਜੀ, ਕੀ ਗੱਲ ਹੋਈ? ਤੁਸੀਂ ਮੈਨੂੰ ਫੋਨ ਕੀਤਾ ਕਿ ਜਲਦੀ ਜਲਦੀ ਆ ਜਾਓ, ਸਭ ਕੁਝ ਠੀਕ ਤੇ ਹੈਗਾ ਨਾ?
ਕੀ ਠੀਕ ਹੋਣਾ ਭੈਣ ਜੀ,
ਕੀ ਹੋਇਆ ਭੈਣ ਜੀ?
ਇਹੋ ਜਿਹੀ ਨੂੰਹ ਧੀ ਕੋਲ ਕੀ ਆਸ ਰੱਖ ਸਕਨੇ?
ਮਤਲਬ?
ਬਹੁਤ ਬੋਲਦੀ ਹੈ, ਅੰਨੀ ਤੇ ਉਹਦੀ ਜ਼ੁਬਾਨ 'ਚ।
ਇੰਨਾ ਬੋਲਦੀ ਏ, ਕੋਈ ਕਿਸੇ ਨੂੰ ਬਖਸ਼ਦੀ ਨਹੀਂ, ਘਰ ਦੇ ਵਿੱਚ ਬੇਇੱਜ਼ਤੀ ਕਰਨ ਤੋਂ ਬਖਸ਼ਦੀ ਨਹੀਂ, ਵੱਡਾ ਛੋਟੇ ਦਾ ਲਿਹਾਜ਼ ਹੀ ਕੋਈ ਨਹੀਂ।
ਛੋਟਾ ਦਿਓਰ ਹੈ ਭਰਾਵਾਂ ਵਰਗਾ, ਹੁਣ ਕਹਿੰਦੀ ਮੈਂ ਤੇਰੇ ਚਪੇੜਾਂ ਮਾਰਨੀ ਆ, ਤੇਰੀਆਂ ਮੈਂ ਨਾਸਾਂ ਭੰਨ ਦੇਣੀ ਆ। ਇਹ ਕੋਈ ਤਰੀਕਾ? ਇਹ ਕਰ ਸਿਖਾ ਕੇ ਭੇਜਿਆ ਜੇ ਕੁੜੀ ਨੂੰ?
ਨਹੀਂ ਨਹੀਂ ਭੈਣ ਜੀ, ਮੈਂ ਤੁਹਾਨੂੰ ਅੱਗੇ ਵੀ ਕਈ ਵਾਰੀ ਕਿਹਾ ਕਿ ਮੇਰੀ ਧੀ ਤਾਂ ਬੜੀ ਹਸਮੁਖ ਸੀ, ਹੱਸਦੀ ਰਹਿੰਦੀ ਹੁੰਦੀ ਸੀ, ਇਸ ਤਰ੍ਹਾਂ ਕਦੀ ਨਹੀਂ ਸੀ ਬੋਲਦੀ ਭੈਣ ਜੀ।
ਮੰਜੂ ਇਹਦੇ ਮੂੰਹ ਤੇ ਕਦੀ ਹਾਸਾ ਦੇਖਿਆ ਹੀ?
ਮੈਂ ਤੇ ਕਦੀ ਵੇਖਿਆ ਨਹੀਂ, ਜਦੋਂ ਆ- ਆਈ ਹੋਈ ਆ ਉਦੋਂ ਦਾ ਮੈਂ ਤੇ ਕਦੀ ਹਾਸਾ ਵੇਖਿਆ ਨਹੀਂ। ਚੌਵੀ ਘੰਟੇ ਸੜੀ ਭੁੱਜੀ ਰਹਿੰਦੀ ਹੈ।
ਨਹੀਂ ਨਹੀਂ ਭੈਣ ਜੀ, ਇਸ ਤਰ੍ਹਾਂ ਦਾ ਸੁਭਾਅ ਬਿਲਕੁਲ ਨਹੀਂ ਸੀ। ਪਤਾ ਨਹੀਂ ਇਹਦਾ ਕਿਉਂ ਇਸ ਤਰ੍ਹਾਂ ਦਾ ਸੁਭਾਅ ਹੋ ਗਿਆ। ਭੈਣ ਜੀ, ਇਹ ਤਾਂ ਆਪਣੇ ਛੋਟੇ ਭਰਾ ਨਾਲ ਬੜਾ ਮਜ਼ਾਕ ਕਰਦੀ ਸੀ, ਬੜਾ ਹਾਸੀ।
ਪਤਾ ਨਹੀਂ ਕਿੱਦਾਂ ਕਰਦੀ ਸੀ, ਸਾਨੂੰ ਤੇ ਪਤਾ ਨਹੀਂ ਕਿਸ ਤਰ੍ਹਾਂ ਕਰਦੀ ਹੈ।
ਭੈਣ ਜੀ, ਅੱਧੇ ਤੋਂ ਜ਼ਿਆਦਾ ਕੰਮ ਅਸੀਂ ਦੋਨੋਂ ਕਰ ਲੈਂਦੀਆਂ ਘਰ ਦਾ, ਤੇ ਇਹਦੇ ਬਾਰਾਂ ਬਾਰਾਂ ਵਜੇ ਤੱਕ ਸੁੱਤੀ ਨਹੀਂ ਉੱਠਦੀ,
ਨਹੀਂ ਭੈਣ ਜੀ,
ਨਾਈਟ ਸੂਟ ਪਾ ਕੇ ਤੇ ਘੁੰਮਦੀ ਰਹਿੰਦੀ ਹੈ।
ਉਹ ਘਰ ਦਾ ਸਾਰਾ ਕੰਮ ਕਰ ਲੈਂਦੀ।
ਤੁਹਾਡੇ ਘਰ ਕਰਦੀ ਹੋਏਗੀ, ਪਰ ਸਾਡੇ ਘਰ ਕੁਛ ਨਹੀਂ ਜੇ ਕਰਦੀ।
ਇੱਥੇ ਤਾਂ ਕੁਝ ਨਹੀਂ ਕਰਦੀ, ਅਸੀਂ ਤਾਂ ਲੱਗੀਆਂ ਰਹਿੰਦੀਆਂ ਦੋਨੋਂ।
ਸਵੇਰ ਦਾ ਵੇਲੋ ਕੀ ਟਾਈਮ ਆਂਦਾ ਪਿਆ, ਹਜੇ ਤੱਕ ਚਾਹ ਦਾ ਕੱਪ ਨਹੀਂ ਪੀਤਾ ਅਸੀਂ।
ਅਜੇ ਤੱਕ
ਝੂਠੀ ਇੱਕ ਨੰਬਰ ਦੀ ਜੇ।
ਨਾ ਭੈਣ ਜੀ, ਇਸ ਤਰ੍ਹਾਂ ਨਾ ਕਿਹਾ ਕਰੋ ਮੇਰੀ ਧੀ ਨੂੰ।
ਕਲਪਨਾ ਹੀ ਪਾ ਛੱਡਦੀ ਘਰ ਦੇ ਵਿੱਚ, ਚਪੇੜਾ ਮਾਰਦੀ ਦਿਓਰ ਨੂੰ, ਕਹਿੰਦੀ ਮੈਂ ਚਪੇੜਾ ਧਰ ਦੇਣੀ ਆ, ਤੇਰੇ ਨਾਸਾ ਭੰਨ ਦੇਣੀ ਆ। ਨਾ ਅਸੀਂ ਕਹਿੰਦੇ ਕਿ ਆਪਣੇ ਭਰਾਵਾਂ ਨਾਲ ਵੀ ਇੰਜ ਕਰਦੀ ਸੀ ਉੱਥੇ।
ਨਹੀਂ ਨਹੀਂ ਭੈਣ ਜੀ, ਚਲੋ ਜੇ ਕੋਈ ਕੋਈ ਗਲਤੀ ਹੋ ਗਈ ਆ ਤੇ ਮੈਂ ਮਾਫੀ ਮੰਗ ਲੈਂਦੀ ਭੈਣ ਜੀ।
ਨਾ ਮਾਫੀਆ ਨਾ ਮੰਗੋ, ਉੱਪਰ ਉੱਪਰ ਦਿਖਾਵਾ ਕਰਦੇ ਹੋ।
ਅਕਲ ਸ- ਅਕਲ ਤਾਂ ਸਿਖਾਓ ਉਹਨੂੰ,
ਮਾਫੀ ਨਾ ਮੰਗੋ।
ਭੈਣ ਜੀ
ਲੈ ਇਹਨੂੰ ਚਾਰ ਦਿਨ ਤੇ ਅਕਲ ਸਿਖਾਓ ਆਪਣੇ ਘਰ ਇਹਨੂੰ।
ਨਾ ਭੈਣ ਜੀ, ਮੈਂ ਕਿੱਥੇ ਲੈ ਕੇ ਜਾਵਾਂ ਉਹਨੂੰ? ਧੀਆਂ ਤੇ ਆਪਣੇ ਘਰ ਹੀ ਸੋਹਣੀਆਂ ਲੱਗਦੀਆਂ ਨਾ।
ਉਹ ਸੋਹਣੀਆਂ ਲੱਗਦੀ ਪਰ ਉਹਨੂੰ ਵੀ ਤਾਂ ਅਕਲ ਹੋਣੀ ਚਾਹੀਦੀ ਨਾ, ਕਿਸ ਤਰ੍ਹਾਂ ਰਹੀਦਾ ਸਹੁਰੇ ਘਰ ਚ, ਕਿੰਜ ਰਹੀਦਾ।
ਭੈਣ ਜੀ, ਮੇਰੀ ਧੀ ਨੂੰ ਬਹੁਤ ਅਕਲ ਆ, ਬੜੀ ਸਮਝਦਾਰ ਆ।
ਉਹ ਤੁਹਾਡੇ ਨਾਲ ਅਕਲ ਵਰਤਦੀ ਹੈ, ਇਹ ਤੇ ਨਾ ਸਮਝਦਾਰੀ ਦਿਖਾਉਂਦੀ ਨਾ ਅਕਲ ਦਿਖਾਉਂਦੀ ਹੈ।
ਨਾ ਨਾ ਭੈਣ ਜੀ, ਭੈਣ ਜੀ ਉਹਨੂੰ ਹਰ ਕੰਮ ਦੀ ਜਾਚ ਆ, ਸਿਲਾਈ, ਕਢਾਈ, ਰੋਟੀ ਦਾ ਹਰ ਕੰਮ ਭੈਣ ਜੀ ਬੜਾ ਵਧੀਆ ਕਰਦੀ ਆ।
ਕੋਈ ਜਾਂਚ ਨਹੀਂ ਹੈਗੀ ਭੈਣ ਜੀ।
ਭੈਣ ਜੀ ਫਿਰ ਇੱਥੇ ਕਿਉਂ ਨਹੀਂ ਕਰਦੀ, ਮੈਨੂੰ ਦੱਸੋ ਇੱਥੇ ਕਿਉਂ ਨਹੀਂ ਕਰਦੀ?
ਤੇ ਅਸੀਂ ਕਿਹੜੀ
ਭੈਣ ਜੀ, ਜਦੋਂ ਮੇਰੀ ਉਹਦੇ ਨਾਲ ਗੱਲ ਹੁੰਦੀ ਆ, ਉਦੋਂ ਕਹਿੰਦੀ ਆ ਕਿ ਮੰਮੀ ਮੈਂ ਕੱਪੜੇ ਧੋਣ ਡਈ ਆ, ਮੰਮੀ ਮੈਂ ਘਰ ਦਾ ਕੰਮ ਕਰਨ ਡਈ ਆ। ਉਹ ਤਾਂ ਭੈਣ ਜੀ ਮੇਰੇ ਨਾਲ ਗੱਲ ਵੀ ਨਹੀਂ ਇੰਨੀ ਕਰਦੀ।
ਉਹ ਤੇ ਭੈਣ ਜੀ ਸਾਰਾ ਕੰਮ ਵਾਲੀਆਂ ਕਰਦੀਆਂ, ਝੂਠ ਬੋਲਦੀ ਜੇ।
ਕੱਪੜੇ ਆ ਕੱਪੜੇ ਧੋਣ ਡਈ ਐ ਤੇ ਕੱਪੜੇ ਇਹਨੇ ਧੋਣੇ ਆ, ਇਹ ਗਾਲਾਂ ਕੱਢ ਲਵੇ ਘੱਟ ਹੈ।
ਭੈਣ ਜੀ ਮੇਰੀ ਗੱਲ ਸੁਣੋ, ਉਹ ਪਾਗਲ ਥੋੜਾ ਹੈਗੀ ਆ ਕਿ ਜਿਹੜਾ ਝੂਠ ਬੋਲੂਗੀ?
ਪਾਗਲ ਦੀ ਗੱਲ ਕਰਦੇ ਪਏ ਹੋ? ਪਾਗਲ ਤੇ ਉਹਨੇ ਸਾਨੂੰ ਕੀਤਾ ਸਾਰਿਆਂ ਨੂੰ।
ਸੱਚੀ ਮੁੱਚੀ ਅਸੀਂ ਪਾਗਲ ਹੋ ਗਏ ਜੇ ਇਹਦੀ ਹਰਕਤਾਂ ਦੇਖ ਕੇ ਤੇ ਇਹਦੀ ਗੱਲਾਂ ਸੁਣ ਕੇ। ਮਨ ਮਰਜ਼ੀਆਂ ਕਰਦੀ ਜੇ, ਨਾ ਸਰਦੀ ਸੁਣਦੀ ਹੈ ਨਾ ਆਪਣੇ ਘਰ ਵਾਲੇ ਸੁਣਦੀ ਹੈ।
ਜੋ ਜੋ ਉਹਦੇ ਦਿਲ ਆਂਦਾ ਨਾ ਸੋਈ ਕਰਦੀ ਪਈ ਹੈ।
ਗੋਲਡੀ ਬੜਾ ਦੁਖੀ ਜੇ ਇਹਦੇ ਕੋਲੋਂ।
ਤੁਸੀਂ ਸਾਨੂੰ ਸਮਝਾਉਣ ਆਏ ਹੋ, ਆਪਣੀ ਧੀ ਨੂੰ ਮੱਤ ਦੇਣ ਦੇ ਬਜਾਏ ਸਾਨੂੰ ਸਮਝਾਉਣ ਦੇ ਉਲਟਾ।
ਸ਼ਕਲ ਵਿੱਚ ਆਂਦੀ ਤੇ ਦੇਖ ਲੈਣਾ ਕਿਸੇ ਵਾਲਾਂ ਦਾ ਜਾਲਾ ਬਣਾਇਆ ਇਹਨੇ, ਰੰਗ ਬਰੰਗੇ ਕਰਕੇ ਆਈ ਹੈ।
ਤੁਸੀਂ ਕਿਹਾ ਉਹਨਾਂ ਨੂੰ ਵਾਲ ਇਸ ਤਰ੍ਹਾਂ ਕਰਾ ਲੈ, ਪਾਰਲਰਾਂ ਤੇ ਜਾ, ਸਾਰੀਆਂ ਗੱਲਾਂ ਛੱਡੋ, ਇਹਦਾ ਬੋਰੀਆ ਬਿਸਤਰਾ ਚੁੱਕੋ, ਤੇਰਾ ਸਮਾਨ ਫੜੋ ਤੇ ਲੈ ਜਾਓ ਉਹਨੂੰ ਆਪਣੇ ਘਰ।
ਹਮ,
ਭੈਣ ਜੀ ਹੱਥ ਜੋੜੇ ਜੇ, ਚਾਰ ਦਿਨ ਲੈ ਜਾਓ ਇਹਨੂੰ, ਸਾਡੇ ਘਰ ਠੰਡ ਪੈਣ ਦਿਓ।
ਨਾ ਭੈਣ ਜੀ,
ਬੜੀ ਕਲਪਨਾ ਪਾਈ ਜੇ ਇਹਨੇ।
ਨਾ ਭੈਣ ਜੀ, ਮੈਂ ਤੁਹਾਡੇ ਗਾੜੀ ਹੱਥ ਜੋੜੇ, ਇਸ ਤਰ੍ਹਾਂ ਨਾ ਕਹੋ,
ਨਹੀਂ ਲੈ ਜਾਓ, ਲੈ ਜਾਓ ਚਾਰ ਦਿਨ, ਅਸੀਂ ਵੀ ਸਾਹ ਲਈਏ ਸੁੱਖ ਦਾ ਜਰਾ।
ਮੰਮੀ
ਇਸ ਤਰ੍ਹਾਂ ਭੈਣ ਜੀ ਨਾ ਕਹੋ। ਕਿਰਨ, ਤੂੰ ਕੀ ਬੋਲਦੀ ਆ? ਜੋ ਕਹਿੰਦੇ ਤੂੰ ਟਿਕ ਨਹੀਂ ਸਕਦੀ, ਜਿਤਨਾ ਕਹਿੰਦੇ ਉਤਰਾ ਕਹੀ ਜਾਇਆ ਕਰ ਖਾ, ਜਿਤਨਾ ਕਹਿੰਦੇ ਜੀ ਜੀ ਕਰ ਉਤਰਾ ਜੀ ਜੀ ਕਰਿਆ ਕਰ। ਤੂੰ ਤੈਨੂੰ ਮੈਂ ਉਦੋਂ ਵੀ ਕਿਹਾ ਸੀ ਬੁੱਤ ਬਣ ਜਾ, ਇਹਨਾਂ ਦੀ ਕੰਮ ਵਾਲੀ ਬਣ ਕੇ ਰਹਿ, ਜੋ ਕਹਿੰਦੇ ਕਰੀ ਜਾ। ਮੈਂ ਤੈਨੂੰ ਆਪਣੇ ਘਰ ਲੈ ਜਾ, ਲੋਕਾਂ ਦੇ ਤਾਨੇ ਸੁਣਾ ਕਿ ਆਪਣੇ ਘਰ ਕਿਉਂ ਨਹੀਂ ਵਸਣ ਡਈ ਏ। ਕੀ ਦੱਸਾਂ ਲੋਕਾਂ ਨੂੰ ਮੈਂ, ਦੇ ਜਵਾਬ ਮੈਨੂੰ। ਐਸ ਕਰਕੇ ਪੁੱਤ ਤੂੰ ਇੱਕ ਬੁੱਤ ਬਣ ਕੇ ਰਹਿ ਇੱਥੇ। ਜਿਸ ਤਰ੍ਹਾਂ ਇਹ ਕਹਿੰਦੇ ਕਰ, ਜੇ ਕਹਿੰਦੇ ਉੱਠ ਜਾ ਤੂੰ ਉੱਠ ਜਾ, ਜੇ ਕਹਿੰਦੇ ਬਹਿ ਜਾ ਤੇ ਬਹਿ ਜਾ। ਪੁੱਤਰ ਮੈਂ ਤੇਰੇ ਅੱਗੇ ਹੱਥ ਜੋੜਦੀ ਆ,
ਹੱਥ ਨਾ ਜੋੜੋ।
ਮੇਰੀ ਗੱਲ ਸੁਣ ਲਾ ਨੀ, ਇਹ ਜਿਸ ਤਰ੍ਹਾਂ ਕਹਿੰਦੇ ਨਾ ਉਸ ਤਰ੍ਹਾਂ ਕਰੀ ਕਰੀ ਜਾ ਤੂੰ। ਮੈਂ ਤੈਨੂੰ ਕੀ ਕਿਹਾ ਸੀ ਜਦੋਂ ਤੇਰੀ ਉਥੋਂ ਡੋਲੀ ਚੱਲੀ ਸੀ? ਤੈਨੂੰ ਇੱਕੋ ਗੱਲ ਸਮਝਾਈ ਸੀ ਕਿ ਉਸ ਘਰੋਂ ਤੇਰੀ ਡੋਲੀ ਉੱਠੀ ਆ ਤੇ ਐਸ ਘਰੋਂ ਤੇਰੀ ਲਾਸ਼ ਉੱਠਣੀ ਚਾਹੀਦੀ। ਤੈਨੂੰ ਮੈਂ ਦੱਸਾਂ, ਮੈਂ ਨਹੀਂ ਤੈਨੂੰ ਲੈ ਕੇ ਜਾਣਾ, ਤੈਨੂੰ ਮੈਂ ਸਮਝਾਤਾ। ਭੈਣ ਜੀ ਬਾਕੀ ਤੁਸੀਂ ਵੀ ਮੈਨੂੰ ਮਾਫ ਕਰ ਦਿਓ।
ਮੰਮੀ ਬਸ ਕਰ ਜੋ ਹੁਣ ਤੁਸੀਂ ਮਾਫੀਆਂ ਮੰਗਣੀਆਂ।
ਮੰਮੀ, ਸਿਰਫ ਗੱਲ ਇਹ ਆ ਕਿ ਇਹ ਨਾ ਚੁੱਪ ਨਹੀਂ ਕਰਦੀ, ਇਹ ਚੁੱਪ ਨਹੀਂ ਕਰਦੀ।
ਅ, ਨਹੀਂ ਕੁਝ ਨਹੀਂ,
ਲੜਾਈ ਇਹਦੀ ਸਿਰਫ ਇਹੋ ਹੀ ਆ ਕਿ ਇਹਦੀ ਜ਼ਬਾਨ ਆਪਣੀ ਨਹੀਂ ਹੈਗੀ।
ਕੁਝ ਨਹੀਂ, ਕੁਝ ਨਹੀਂ ਪੁੱਤਰ, ਹੁਣ ਨਹੀਂ ਬੋਲਦੀ ਭੈਣ ਜੀ, ਹੁਣ ਨਹੀਂ ਬੋਲਦੀ।
ਉਹ ਤੁਹਾਡੇ ਵਰਗੇ ਮਾਪੇ ਹੀ ਹੁੰਦੇ ਆ ਜਿਹੜੇ ਕੁੜੀਆਂ ਨੂੰ ਜ਼ਬਰਦਸਤੀ ਕਹਿੰਦੇ ਆ ਕੋਈ ਗੱਲ ਨਹੀਂ ਸਹੀ ਜਾਓ ਸਹੀ ਜਾਓ, ਤੇ ਬਾਅਦ ਚੋਂ ਕੀ ਹੁੰਦਾ, ਕੁੜੀਆਂ ਫਾਹਾ ਲੈ ਕੇ ਮਰ ਜਾਂਦੀਆਂ ਨੇ ਤੇ ਬਾਅਦ ਚੋਂ ਰੋਂਦੇ ਆ ਕਿ ਜੇ ਆਪਾਂ ਪਹਿਲਾਂ ਹੀ ਕਦਮ ਚੁੱਕ ਲਿਆਂਦਾ ਤੇ ਇੱਥੋਂ ਤੱਕ ਨੌਬਤ ਹੀ ਨਹੀਂ ਆਣੀ ਸੀ। ਤੇ ਤੁਸੀਂ ਵੀ ਉਹਨਾਂ ਦੇ ਮਾਪਿਆਂ ਦੇ ਵਿੱਚੋਂ ਹੀ ਆਂਦੇ ਜੇ। ਉਹ ਤੁਸੀਂ ਇਹਨਾਂ ਦੀ ਗਲਤੀ ਕੱਢਣ ਦੀ ਬਜਾਏ ਮੇਰੀ ਗਲਤੀ ਕੱਢੀ ਜਾਂਦੇ ਜੇ। ਇਹਨਾਂ ਨੂੰ ਵੀ ਸਮਝਾਓ, ਉਹ ਇਹਨਾਂ ਦਾ ਤੇ ਆਪਣੇ ਮੁੰਡੇ ਤੇ ਜ਼ੋਰ ਨਹੀਂ ਆ। ਉਹ ਕਿਤਨਾ ਮੇਰੇ ਨਾਲ ਬੋਲਦਾ ਤੂੰ ਤੂੰ ਕਰਕੇ। ਆਖਿਰਕਾਰ ਮੈਂ ਭਾਬੀ ਆ ਉਹਦੀ, ਵੱਡੀ ਭਾਬੀ ਮਾਵਾਂ ਦੇ ਸਮਾਨ ਹੁੰਦੀ ਆ। ਉਹਦੀ ਕੀ, ਉਹਦੀ ਗੱਲ ਤੇ ਛੱਡੋ ਮੰਮੀ, ਆ ਜਿਹਦੇ ਨਾਲ ਮੈਂ ਵਿਆਹ ਕੇ ਆਈ ਆ ਇਹਨਾਂ ਨੂੰ ਤੇ ਚਾਹੀਦਾ ਨਾ ਕਿ ਮੇਰੀ ਸਾਈਡ ਲੈਣ, ਮੇਰੇ ਵੱਲ ਦੀ ਗੱਲ ਕਰਨ। ਤੁਹਾਡੇ ਕਰਕੇ ਮੈਂ ਆਪਣਾ ਸਾਰਾ ਖਾਨਦਾਨ ਛੱਡ ਕੇ ਆਈ, ਆਪਣਾ ਨਾਮ ਬਦਲਿਆ ਸਿਰਫ ਤੁਹਾਡੇ ਕਰਕੇ। ਮੈਂ ਉਹ ਸਾਰਾ ਘਰ ਛੱਡ ਕੇ ਆਈ ਆ ਇਸ ਘਰ ਨੂੰ ਸੰਵਾਰਨ ਦੇ ਵਿੱਚ, ਤੇ ਪਰ ਤੁਸੀਂ ਕੀ ਕਰਨ ਦੇ ਜੇ? ਮੇਰਾ ਸਾਥ ਦੇਣ ਦੀ ਬਜਾਏ ਇਹਨਾਂ ਸਾਰਿਆਂ ਦਾ ਸਾਥ ਦੇਣ ਦੇ ਜੇ। ਉਹ ਕਦੀ ਮੇਰੀ ਸਾਈਡ ਲਈ ਆ? ਕਦੀ ਕਿਹਾ ਵਾ ਕਿਰਨ ਨਹੀਂ ਤੂੰ ਠੀਕ ਆ, ਜਾਂ ਕਦੀ ਮੈਨੂੰ ਦਿਲਾਸਾ ਹੀ ਦਿੱਤਾ ਵਾ ਕੋਈ ਗੱਲ ਨਹੀਂ?
ਨਹੀਂ, ਤੂੰ ਕਿੱਥੇ ਠੀਕ ਹੁੰਨੀ ਆ?
ਇਹਨਾਂ
ਮੈਨੂੰ ਦੱਸ, ਅੱਜ ਕੀ ਹੋਇਆ? ਅੱਜ ਲੜਾਈ ਤੇਰੇ ਕਰਕੇ ਹੋਈ ਨਾ? ਤੇਰੇ ਕਰਕੇ ਹੋਈ ਨਾ?
ਮੇਰੇ ਮੇਰੇ ਕਰਕੇ ਨਹੀਂ ਹੋਈ, ਤੁਹਾਡੇ ਲਾਡਲੇ ਭਰਾ ਕਰਕੇ ਹੋਈ, ਜਿਹਨੂੰ ਤੁਸੀਂ ਘਰ ਦਾ ਪ੍ਰਧਾਨ ਬਣਾਇਆ ਹੋਇਆ ਵਾ।
ਹਾਂ, ਆ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਮੰਮੀ।
ਤੁਸੀਂ ਤੇ ਮੇਰੀ ਸਾਈਡ ਲਓ।
ਹਾਂ, ਦੱਸ ਦੱਸ,
ਮੇਰੀ ਗੱਲ ਸੁਣੋ,
ਅੱਜ ਲੜਾਈ ਸ਼ੁਰੂ ਕਿੱਥੋਂ ਹੋਈ, ਸਿਰਫ ਇੰਨਾ ਦੱਸ ਦੇ।
ਉਹ ਮੈਂ ਕਿੱਥੋਂ ਦੱਸਾਂ ਸਟਾਰਟ ਹੋਈ ਸੀ ਤੇ ਕਿੱਥੇ ਐਂਡ ਹੋਈ ਸੀ। ਉਹ ਕਦੀ ਤੁਸੀਂ ਮੇਰੀ ਸਾਈਡ ਦੀ ਗੱਲ ਸੁਣੀ ਆ? ਹਮੇਸ਼ਾ ਨਾ ਇੱਕ ਸਾਈਡ ਦੀ ਗੱਲ ਸੁਣਦੇ ਜੇ। ਉਹ ਨਾਲੇ ਕੀ ਕਹਿੰਦੇ ਜੇ, ਉਹ ਮੇਰੀ ਮਾਂ ਨੂੰ ਬੁਲਾ ਕੇ ਉਹਦੇ ਕੋਲ ਮਾਫੀਆਂ ਮੰਗਾਉਂਦੇ ਜੇ। ਕੁੜੀ ਦੀ ਮਾਂ ਤੇ ਵੈਸੇ ਹੀ ਮਜਬੂਰ ਹੁੰਦੀ ਆ, ਕੁੜੀ ਵਾਲੇ ਹਮੇਸ਼ਾ ਮੁੰਡੇ ਵਾਲਿਆਂ ਦੇ ਸਾਹਮਣੇ ਆਪਣਾ ਸਿਰ ਝੁਕਾਉਂਦੇ ਆ। ਤੇ ਮੇਰੀ ਗੱਲ ਸੁਣੋ, ਉਹ ਤੁਸੀਂ ਕਿਸੇ ਦੀ ਧੀ ਨਾਲ ਇਸ ਤਰ੍ਹਾਂ ਕਰਨ ਦੇ ਜੇ, ਮਤ ਭੁੱਲੋ ਤੁਹਾਡੀ ਆਪਣੀ ਵੀ ਇੱਕ ਧੀ ਹੈਗੀ ਆ।
ਕਿਰਨ, ਸਾਡੀ ਕੁੜੀ ਦਾ ਨਾਮ ਨਾ ਲੈ ਆਪਣੀ ਲੜਾਈ 'ਚ।
ਚਾਚੀ ਰੁਕੋ ਤੁਸੀਂ ਇੱਕ ਮਿੰਟ।
ਬੋਲਣ ਨਹੀਂ ਦੇ ਕੁਛ ਹੁਣ, ਬੋਲੋ।
ਕਿਰਨ, ਮੈਂ ਨਹੀਂ ਚਾਹੁੰਦਾ ਕਿ ਕਾਸ਼ਵੀ ਦੇ ਨਾਲ ਇਸ ਤਰ੍ਹਾਂ ਦਾ ਕੁਝ ਹੋਵੇ। ਮੈਂ ਤੇ ਸੋਚ ਵੀ ਨਹੀਂ ਸਕਦਾ ਕਿ ਕਾਸ਼ਵੀ ਨੂੰ ਜ਼ਿੰਦਗੀ 'ਚ ਕਿਸੇ ਤਰ੍ਹਾਂ ਦਾ ਵੀ ਕੋਈ ਦੁੱਖ ਜਿਹੜਾ ਵਾ ਉਹਦਾ ਸਾਹਮਣਾ ਕਰਨਾ ਪਵੇ। ਮੈਂ ਤੇ ਚਾਹੁੰਦਾ ਵਾਂ ਕਿ ਦੁਨੀਆ ਭਰ ਦੀਆਂ ਖੁਸ਼ੀਆਂ ਉਹਦੀ ਝੋਲੀ ਦੇ ਵਿੱਚ ਪੈਣ।
ਤੁਸੀਂ ਇਹ ਚਾਹੁੰਦੇ ਜੇ ਕਿ ਤੁਹਾਡੀ ਕੁੜੀ ਦੇ ਝੋਲੀ 'ਚ ਦੁਨੀਆ ਭਰ ਦੀਆਂ ਖੁਸ਼ੀਆਂ ਪੈਣ, ਉਹਨੂੰ ਕਦੀ ਵੀ ਇਸ ਤਰ੍ਹਾਂ ਦੀਆਂ ਸਿਚੁਏਸ਼ਨ ਦਾ ਸਾਹਮਣਾ ਨਾ ਕਰਨਾ ਪਵੇ। ਪਰ ਕਿਸੇ ਦੀ ਕੁੜੀ ਦੇ ਨਾਲ ਤੁਸੀਂ ਇਹ ਸਾਰਾ ਕੁਝ ਕਰਨ ਦੇ ਜੇ, ਤੁਸੀਂ ਇਹ ਸੋਚ ਕੇ ਵੇਖਿਆ ਉਹਦੇ ਮਾਪਿਓ ਤੇ ਕੀ ਬੀਤਦੀ ਹੋਊਗੀ?
ਮੈਂ ਮੰਮੀ ਤੁਹਾਡੇ ਕੋਲ ਮਾਫੀ ਮੰਗਦਾ ਕਿ ਤੁਹਾਨੂੰ ਇੱਥੇ ਆ ਕੇ ਤੇ ਇਸ ਤਰ੍ਹਾਂ ਕਰਨਾ ਪੈਂਦਾ ਵਾ। ਅੱਜ ਤੋਂ ਬਾਅਦ ਤੁਹਾਨੂੰ ਆਉਣ ਦੀ ਜ਼ਰੂਰਤ ਨਹੀਂ ਪਊਗੀ। ਕਿਰਨ ਦੇ ਨਾਲ ਮੈਂ ਖਲੋਤਾ ਵਾਂ। ਅੱਜ ਤੋਂ ਬਾਅਦ ਕਿਰਨ ਨੂੰ ਤੱਤੀ ਵਾ ਨਹੀਂ ਲੱਗਦੀ। ਸਤਿ
ਹਾਂਜੀ, ਸਤਿ ਸ਼੍ਰੀ ਅਕਾਲ
ਸਾਰਿਆਂ ਨੂੰ ਸਤਿ ਸ਼੍ਰੀ
ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਾਰਿਆਂ ਨੂੰ।
ਅਕਾਲ।
ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੀ ਸਟੋਰੀ ਦੱਸੋ ਜੀ ਸਾਰਿਆਂ ਨੂੰ।
ਹਾਂਜੀ, ਅੱਜ ਦੀ ਸਟੋਰੀ ਤੇ ਸਾਰਿਆਂ ਨੇ ਵੇਖ ਲਈ ਹੋਏਗੀ ਕਿ ਅੱਜ ਦੀ ਜਿਹੜੀ ਸਟੋਰੀ ਆ ਉਹ ਦਿਓਰ ਭਰਜਾਈ ਦੇ ਰਿਸ਼ਤੇ ਨੂੰ ਲੈ ਕੇ ਹੈਗੀ ਆ ਕਿ ਖਟਪਟ ਜਿਹੜੀ ਲੜਾਈ ਝਗੜਾ ਰਹਿੰਦਾ। ਪਰ ਇਹਦੇ ਵਿੱਚ ਲਾਸਟ ਦੇ ਵਿਖਾਇਆ ਗਿਆ ਹੈ ਕਿ ਗੋਲਡੀ ਨੇ ਬੜਾ ਅੱਛਾ ਰੋਲ ਪਲੇ ਕੀਤਾ ਹੈ ਕਿ ਜਦੋਂ ਇੱਕ ਜਵਾਈ ਆਪਣੀ ਸੱਸ ਨੂੰ ਕਹਿ ਦੇਵੇ ਕਿ ਮੇਰੇ ਕੋਲ ਪਿੱਛੇ ਜੋ ਹੋ ਗਈਆਂ, ਗਲਤੀਆਂ ਹੋ ਗਈਆਂ, ਮੈਨੂੰ ਮਾਫ, ਗਾਂਹ ਤੋਂ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ, ਤੁਸੀਂ ਮੰਨਣਾ ਨਹੀਂ, ਜਿਹੜੇ ਸਹੁਰੇ ਪਰਿਵਾਰ ਹੁੰਦੇ ਆ ਉਹ ਸਾਰਾ ਕੁਝ ਭੁੱਲ ਜਾਂਦੇ ਨੇ ਕਿ ਜਵਾਈ ਨੇ ਇਹ ਚੀਜ਼ ਫੀਲ ਕਰ ਲਈ ਆ।
ਬਿਲਕੁਲ ਕਰ।
ਬਾਕੀ ਇਹਦੇ ਵਿੱਚ ਜਿਹੜਾ ਦਿਓਰ ਦੀ ਜ਼ਿਆਦਾ ਇਨਵੋਲਵਮੈਂਟ ਹੈ ਨਾ, ਉਹ ਗਲਤ ਆ। ਵੇਖੋ, ਹੋਣੀ ਚਾਹੀਦੀ, ਦਿਓਰ ਵੀ ਭਰਾ ਹੁੰਦੇ ਭੈਣ ਜੀ,
ਪਰ ਇੰਨੀ ਨਹੀਂ ਹੋਣੀ ਚਾਹੀਦੀ।
ਹਾਂਜੀ, ਐਨੀ ਨਹੀਂ ਹੋਣੀ ਚਾਹੀਦੀ।
ਇੰਨੀ ਜ਼ਿਆਦਾ ਨਹੀਂ ਹੋਣੀ ਚਾਹੀਦੀ। ਤੇ ਉਹਦੇ ਵਿੱਚ ਇੱਕ ਗਲਤੀ ਆ ਸੱਸਾਂ ਦੀ, ਯਾਨੀ ਕਿ ਮੁੰਡੇ ਦੀ ਮਾਂ ਦੀ ਹੈ ਨਾ, ਜਿਹੜੀਆਂ ਚਾਚੀ
ਚਾਚੀ ਸੱਸ ਦੀ,
ਹਾਂਜੀ।
ਸੱਸ ਦੀ ਜਾਂ ਹੋਰ ਵੀ ਚਾਚੀਆਂ ਤਾਈਆਂ ਜੇ,
ਚਾਚੀ
ਹਾਂ
ਉਹਨਾਂ ਦੀ ਗਲਤੀ ਹੈ ਕਿ ਜਿਹੜਾ ਉਹ ਗੱਲ ਨੂੰ ਵਧਾਵਾ ਦਿੰਦੇ ਆ। ਦਿਓਰ ਨੂੰ ਦਿਓਰ ਦੀ ਜਗ੍ਹਾ ਤੇ ਹੀ ਰਹਿਣਾ ਚਾਹੀਦਾ, ਭਰਜਾਈ ਨਾਲ ਕੋਈ ਮਤਲਬ ਨਹੀਂ ਫਾਲਤੂ ਦੀ ਗੱਲ ਕਰਨ ਦਾ।
ਗੱਲ ਕਰਨ ਦਾ।
ਹਾਂ
ਤੇ ਜੇ ਉਧਰੋਂ ਵੀ ਨਹੀਂ ਹੋਏ ਤਾਂ ਸਾਰਿਆਂ ਨਾਲੋਂ ਵੱਡਾ ਗਲਤੀ ਆ ਹਸਬੈਂਡ ਦੀ, ਜਿਹਨੇ ਆਪਣੇ ਭਰਾ ਨੂੰ ਸਮਝਾਣਾ ਕਿ ਤੇਰਾ ਕੋਈ ਮਤਲਬ ਨਹੀਂ, ਭਰਜਾਈ ਤੇਰੀ ਮਾਂ ਆ, ਇਸ ਤਰ੍ਹਾਂ ਦੀ ਫਾਲਤੂ ਗੱਲ ਨਹੀਂ ਕਰਨੀ ਚਾਹੀਦੀ।
ਹਾਂ,
ਜਦੋਂ ਹਜੇ ਗੱਲ ਦੀ ਸਟਾਰਟਿੰਗ ਹੁੰਦੀ ਨਾ, ਉਦੋਂ ਹੀ ਤੁਹਾਨੂੰ ਉਹ ਚੀਜ਼ ਨੂੰ ਰੋਕਣਾ ਪੈਂਦਾ। ਵੇਖੋ ਜੀ, ਆਪਾਂ ਕੁੜੀ ਨੂੰ ਕੀ ਸਮਝਾਉਂਦੇ ਸ਼ੁਰੂ ਤੋਂ ਕਿ ਤੇਰੀ ਆਪਾਂ ਕਿਸੇ ਨੇ ਸੌ ਲਾਂਭਾ ਨਹੀਂ ਭੈਣ ਜੀ ਆ।
ਸਹੁਰਾ ਲਾਂਭਾ ਨਹੀਂ ਆਉਣਾ ਚਾਹੀਦਾ, ਦਿਓਰ ਨੂੰ ਭਰਾ ਸਮਝੀ, ਸੱਸ ਨੂੰ ਮਾਂ ਸਮਝੀ, ਤੇ ਅਸਲ ਵਿੱਚ ਸੱਸਾਂ ਨੂੰ ਵੀ ਕਹਿਣਾ ਚਾਹੀਦਾ ਵਾ ਨਾ।
ਹਾਂ ਮਾਂ ਸਮਝੀ,
ਬਿਲਕੁਲ, ਸ਼ੁਰੂ ਤੋਂ ਭੈਣ ਜੀ ਆਪਾਂ ਧੀ ਨੂੰ ਹਿੰਮਤ ਦਿੰਦੇ ਰਹਿੰਦੇ ਆਪਾਂ, ਧੀ ਨੂੰ ਹਿੰਮਤ ਦਿੰਦੇ ਰਹਿੰਦੇ ਆਪਾਂ ਕਿ ਨਹੀਂ ਜੀ ਤੂੰ ਸਟਰੋਂਗ ਬਣ, ਗਲੀ ਮੁਹੱਲੇ 'ਚ ਜੇ ਤੇਰੇ ਨਾਲ ਕੋਈ ਲੜਾਈ ਕਰੇ ਇਸ ਤਰ੍ਹਾਂ
ਨੂੰਹਾਂ ਨੂੰ ਧੀ ਸਮਝਣਾ ਚਾਹੀਦਾ। ਹਾਂ,
ਹਾਂ,
ਕਰ। ਪਰ ਇੱਕ ਜਗ੍ਹਾ ਤੇ ਜਾ ਕੇ ਉੱਥੇ ਕੁੜੀ ਨੂੰ ਆਪਾਂ ਕਹਿ ਦਿੰਦੇ ਹਾਂ ਮਾਂ ਪਿਓ ਕਿ ਸਮਝੌਤਾ ਕਰ।
ਸਮਝੋ।
ਉਹ ਕੁੜੀ ਸਾਡੀ ਸਮਝੌਤਾ ਹੀ ਕਰਦੀ ਰਹਿੰਦੀ
ਤੇ ਘਰ ਤੇ ਨਹੀਂ ਕਰਦੇ।
ਹਾਂ,
ਹੈਗੀ ਆ, ਤੇ ਜਦੋਂ ਕੁੜੀ ਬੋਲੇ ਤੇ ਫੇਰ ਕਹਿ ਦੇਣਾ ਬੋਲਦੀ ਆ ਜੀ।
ਹਾਂ, ਬੋਲਦੀ ਬਹੁਤ ਜ਼ਿਆਦਾ ਵਾ।
ਬੋਲਦੀ ਹੈ।
ਇਹ ਚੀਜ਼ਾਂ ਗਲਤ ਹੈਗੀਆਂ। ਤੇ ਇਹ ਤੁਸੀਂ ਵੇਖੋ ਜੀ, ਕੁੜੀ ਜੇ ਘਰ ਚਲਾਉਣਾ ਜਾਣਦੀ ਆ ਨਾ, ਤੇ ਜੇ ਕੋਈ ਲੜਾਈ ਕਰੇ ਤਾਂ ਉਹਨੂੰ ਸਿੱਧਿਆਂ ਕਰਨਾ ਵੀ ਜਾਣਦੀ ਆ।
ਹਾਂ, ਸਿੱਧਿਆਂ ਕਰਨਾ ਵੀ।
ਠੀਕ।
ਇਹਦੇ ਨਾਲੋਂ ਚੰਗਾ ਇਹੋ ਹੀ ਆ ਕਿ ਤੁਸੀਂ ਆਪਣੇ ਆਪਣੀ ਜਗ੍ਹਾ ਤੇ ਰਹੋ, ਜਿਹੜਾ ਤੁਹਾਡਾ ਰਿਸ਼ਤਾ ਹੈ ਉਸ ਰਿਸ਼ਤੇ ਨੂੰ ਬਰਕਰਾਰ ਰੱਖੋ। ਬਸ ਜੀ, ਮੈਂ ਇਹੋ ਕਹਿਣਾ, ਕਹਿਣ ਨੂੰ ਤਾਂ ਬੜੀਆਂ ਗੱਲਾਂ, ਭਾਵੇਂ ਸਾਰੇ ਰਾਤ ਲੱਗੇ ਰਹੀਏ।
ਹਾਂ।
ਹੂੰ।
ਤੇ ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਇਹ ਜ਼ਰੂਰ ਦੱਸਿਓ ਸਾਨੂੰ ਕਮੈਂਟਾਂ ਰਾਹੀਂ ਕਿ ਤੁਹਾਨੂੰ ਇਹ ਸਟੋਰੀ ਕਿਸ ਤਰ੍ਹਾਂ ਦੀ ਲੱਗੀ ਹੈ।
ਕਿਸ ਤਰ੍ਹਾਂ ਦੀ?
Thank you.
Thank you.